ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਲਵਾਨ, ਮੀਂਹ ਦਾ ਕਿਆ ਕਰਾਈ ਜਾਂਦਾ ਤੂੰ?
ਮੀਂਹ ਦਾ ਦੱਸ ਕਿਆ ਕਰੀਏ ਹੁਣ।
ਦੇਖ ਲੈ ਕਿਹੜੇ ਹਿਸਾਬ ਨਾਲ ਲਾਇਆ ਇੱਧਰ ਫੇਰ ਹੁਣ।
ਚੌਲ ਚੂਲ ਜੇ ਦੁਬਾਰਾ ਕਰਨੇ ਪੈਣੇ ਆ।
ਅਸੀਂ ਤਾਂ ਆਪਣਾ ਉਹ ਅਸੀਂ ਤਾਂ ਆਪਣਾ ਲੈ ਕੇ ਚੱਲੇ ਤੇ ਢੇਰ ਪਰ ਨੂੰ।
ਬੰਦ ਬੰਦ ਕਰਾਈ ਦੇ। ਗੱਡੀ ਦੀ ਡਿਲੀਵਰੀ ਰੁਕੀ ਵੀ ਹੈਗੇ।
ਗੱਡੀ ਦੀ ਡਿਲੀਵਰੀ ਇੱਥੇ ਹੀ ਰੋਕਣੀ ਪੈ ਗਈ ਅੱਧ ਵਿਚਾਲੇ, ਇੰਨੀ ਸਪੀਡ ਦਾ ਮੀਂਹ ਆਇਆ।
ਹਾਂ, ਬਹੁਤ ਗਿਰਦਾ।
ਪਹਿਲਾਂ ਤੜਕੇ ਨੂੰ ਵੀ ਪੈ ਲਿਆ।
ਮੀਂਹ ਗਿਰਦਾ ਹੀ ਪਤਾ ਕਿਆ ਹੈ, ਇਕੱਠੇ ਹੀ ਗਿਰਦਾ ਐ ਦਾੜ ਦੇ ਕੇ, ਫਿਰ ਬੰਦ ਹੋ ਜਾਂਦਾ, ਫਿਰ ਚੱਲ ਪੈਂਦਾ।
ਪਹਿਲਾਂ ਪਹਿਲਾਂ ਤੜਕੇ ਨੂੰ ਪੈ ਲਿਆ ਚਾਰ ਕੁ ਵਜੇ, ਘੰਟਾ ਪੰਜ ਵਜੇ ਤੱਕ ਥੋੜਾ ਜਿਹਾ ਆ। ਹੁਣ ਫੇਰ ਅੱਧਾ ਪੌਣਾ ਘੰਟਾ ਹੋ ਗਿਆ, ਦੇਖ ਲੈ। ਹੁਣ ਤਾਂ ਚੱਲ ਹਵਾ ਰੁਕ ਗਈ, ਪਹਿਲਾਂ ਹਵਾ ਗੱਲ ਆਇਆ ਬਹੁਤ ਸਪੀਡ ਗੱਲ।
ਹਵਾ ਤਾਂ ਐ ਵੀ ਇਹਨੇ ਗੰਨੇ ਗੁੰਨੇ ਫੇਰ ਸੁੱਟ ਦੇਣੇ ਆ।
ਗੇਰ ਤੇ ਹੁਣ ਜਿਹੜੇ ਹਿਸਾਬ ਨਾਲ ਹਵਾ ਚੱਲਦੀ ਸੀ ਜਾ ਕੇ
ਗੰਨੇ ਤਾਂ ਗੇਰ ਤੇ ਜਿਹੜੇ ਗੇਰਨੇ ਤੇ।
ਪਰਸੋਂ ਰਾਤ ਵੀ ਹਨੇਰੀ ਬਹੁਤ ਆਈ, ਪਰ ਮੀਂਹ ਤੇ ਬਾਅਦ ਆਈ।
ਆ। ਹੁਣ ਤਾਂ ਗੈਲੇ ਮੀਂਹ, ਗੈਲੇ ਹਵਾ, ਜਿਹੜੀ ਫਿਰ ਮੀਂਹ ਕੇ ਪੈਂਦਾ ਨਾ, ਉਹਦੇ ਚ ਦੁੱਗਣੀ ਸਪੀਡ ਕੇ ਥਪੇੜੇ ਮਾਰਦਾ ਪਾਣੀ।
ਅੱਜ ਤਾਂ ਐਨ ਪੂਰਾ ਹੋਇਆ ਹੋਇਆ ਅੱਜ ਤਾਂ।
ਆ ਤਾਂ ਚਾਰੇ ਪਾਸੇ ਮੀਂਹ।
ਹਾਂ, ਚਾਰ ਅੱਠ ਫੇਰੇ ਮੀਂਹ ਅੱਜ ਸਾਰੇ ਹੀ ਹੈ।
ਨਹੀਂ ਤਾਂ ਕੱਲਾ ਕੱਲਾ ਜਿਹਾ ਪੈਂਦਾ ਤਾਂ ਅੱਜ ਬਹੁਤ।
ਆਇਆ ਵੀ ਅੱਜ ਇੱਧਰ ਤੇ ਆ, ਲੁਧਿਆਣੇ ਜਲੰਧਰ ਕੀ ਨਹੀਂ ਤੇ ਆਇਆ।
ਹਾਂ, ਪੱਛਮ ਵੀ ਨਹੀਂ ਤੇ ਆਇਆ।
ਬਸ ਸਾਰੇ ਹੀ ਆ। ਇਹ ਤਾਂ ਖੇਤ ਗੈਲ ਖੇਤ ਛੱਡ ਜਾਂਦਾ।
ਨਾ ਹੁਣ ਨਹੀਂ ਛੱਡਦਾ ਖੇਤ ਕਾ ਖੇਤ,
ਹਾਂ, ਇੱਥੇ ਪੈਂਦਾ, ਉੱਥੇ ਪੈਂਦਾ ਨਹੀਂ।
ਹੁਣ ਤਾਂ ਸਾਰੇ ਪਾਸੇ ਪੈ ਰਿਹਾ ਇਹ।
ਉਹ ਤਾਂ ਦੇਖ ਪੱਕਿਆਂ ਕਰਕੇ ਕਿੰਨਾ ਪਾਣੀ ਹੋ ਜਾਂਦਾ ਗਲੀ 'ਚ ਵੀ।
ਹਾਂ,
ਹਾਂ ਹਾਂ
ਪਹਿਲਾਂ ਪਾਣੀ ਨਹੀਂ ਤਾਂ ਹੁੰਦਾ, ਹੁਣ ਭਰ ਜਾਂਦੀ।
ਬਹੁਤ ਲੱਗਦਾ। ਪਹਿਲਾਂ ਨਹੀਂ ਤਾਂ ਲੱਗਦਾ, ਕੱਚੇ ਕੱਚੇ 'ਚ ਨਹੀਂ ਤਾਂ ਪਤਾ ਲੱਗਦਾ।
ਦੋ ਮਿੰਟ 'ਚ ਆਹ ਭਰ ਜਾਂਦੀ ਹੈ ਗਲੀ ਜੀ।
ਹੂੰ, ਐਂ ਲੱਗਦਾ ਵੀ ਬਹੁਤ ਪੈ ਗਿਆ।
ਰੋਪੜ ਬੇਲਾ ਚੌਂਕ ਇਹੀ ਕੁਛ ਹੁੰਦਾ।
ਬੇਲਾ ਜਾਊ ਤਾਂ ਟੋਬਾ ਬਣ ਜਾਂਦਾ।
ਉੱਥੇ ਨੀਵੀਂ ਜਗ੍ਹਾ ਏ, ਉੱਪਰ ਸੌ ਦੀ ਸਪੀਡ ਦਾ ਪਾਣੀ ਆਉਂਦਾ ਸਾਰੇ ਸ਼ਹਿਰ ਦਾ।
ਹਾਂ,
ਸਾਰੇ ਬਾਜ਼ਾਰ ਦੀ ਜਿੰਨੀਆਂ ਵੀ ਗਲੀਆਂ ਉੱਚੀਆਂ, ਉਹਨਾਂ ਦਾ ਸਾਰਾ ਪਾਣੀ।
ਤਾਂ ਹੀ ਤਾਂ ਹਰੇਕ ਸਾਲ ਗਰਲ ਸਕੂਲ ਦੀ ਕੰਧ ਘੇਰ ਦਿੰਦਾ, ਹਰੇਕ ਸਾਲ ਘੇਰ ਦਿੰਦਾ, ਹੁਣ ਫੇਰ ਘੇਰੀ ਵੀ ਆ ਉਹ।
ਫੇਰ
ਬੇਲਾ ਚੌਂਕ ਵੀ ਆਹ ਹਵੇਲੀ ਕੋਲ ਵੀ ਉੱਥੇ ਵੀ ਪਾਣੀ ਕ- ਉਹ ਗੱਭੇ ਕੰਧ ਜੀ ਬਣਾਤੀ, ਪਾਣੀ ਖੜਨ ਲੱਗ ਗਿਆ ਉੱਥੇ ਵੀ ਬਹੁਤ।
ਉਹ ਹੁਣ ਪਤਾ ਨਹੀਂ ਕਿਆ ਸੋਚਦੇ ਆ, ਕੰਧ ਨੇ ਤਾਂ ਪਿਛਲੇ ਸਾਲ ਜਾਂ ਨਦੀ ਟੁੱਟੀ ਸੀ, ਖੈਰਾਬਾਦ ਡੁੱਬਿਆ।
ਹਾਂ, ਉਹੀ ਗੱਲ ਆ।
ਹੁਣ ਤਾਂ ਸਭ ਕਾਸੀ ਨੂੰ ਖਰਾਬ ਕਰਦਾ ਏ।
ਬਹੁਤ ਹੁਣ ਤਾਂ
ਜਿਹੜੀਆਂ ਊਂ ਫਸਲਾਂ ਮਾਰਤੀਆਂ ਉਹ ਤਾਂ ਵੱਖਰੀ ਗੱਲ ਆ, ਉਧਰ ਖੜਾ ਗੱਲ।
ਹੂੰ।
ਜਿਹੜੀਆਂ ਪੱਕਣ ਪਰ ਆ ਗਈਆਂ ਹੁਣ, ਮਤਲਬ ਨਸਾਰੇ ਪਰ, ਉਹਨਾਂ ਦੇ ਊਂ ਥਪੇੜੇ ਮਾਰਦਾ ਹਵਾ ਗਿਆ ਜਿੱਕਣ।
ਛ- ਛੱਬੀ ਜੀ ਦਾ ਨਿਸਰੇ ਗਈ ਤਕਰੀਬਨ ਬਹੁਤ ਜਣਿਆਂ ਦੀ।
ਮਿਸਤਰੀ ਆਈ।
ਜਿਹੜੀ ਨਿਸਰ ਗਈ ਉਹ ਤਾਂ ਠੀਕ ਆ,
ਹਾਂ ਹਾਂ,
ਹੂੰ।
ਜਿਹੜੀ ਬੂਰਜੇ ਪਰ ਆ ਉਹਨੂੰ ਕੰਮ ਜ਼ਿਆਦਾ ਖਰਾਬ ਕਰਦਾ।
ਹਵਾ ਨੇ ਕਰਨੀ ਆ ਫਿਰ ਉਹ।
ਹਾਂ, ਹਵਾ ਨੇ। ਹੁਣ ਦੇਖ ਲੈ ਤੜਕਦਾ ਇੱਧਰ ਨੂੰ
ਐਨ ਪੂਰਾ ਹੋਇਆ ਹੋਇਆ ਹੁਣ।
ਲੈ, ਡਰਾਬੇ ਦਿੰਦਾ।
ਦਰਿਆ 'ਚ ਵੀ ਪਾਣੀ ਕਹਿੰਦੇ ਛੱਡਿਆ ਵਾ ਹੁਣ।
ਹੂੰ, ਬੜੇ ਗਏ ਗੇਟ ਖੋਲਦੇ, ਪਾਣੀ ਤਾਂ ਥੋੜਾ ਹੀ ਆ, ਪਰ ਇਹ ਤਾਂ ਸੁੱਕਾ ਹੋ ਗਿਆ ਹੁਣ ਉੱਪਰ।
ਬੜੇ ਫਾਟਕ ਖੋਲੇ ਹੋਏ ਆ, ਪਾਣੀ ਦਾ ਕੁਛ ਨਹੀਂ ਹੈਗਾ, ਪਾਣੀ ਦਾ ਥੋੜਾ ਹੀ ਆ। ਬੜੇ ਫਾਟਕ ਖੋਲਤੇ ਪਰਲੇ ਜਿਹੜੇ ਉੱਧਰ ਬੰਦ ਤੇ, ਉਹਨੇ ਬੜੇ ਫਾਟਕ ਬਹੁਤ ਛੇਤੀ ਖਿੱਚ ਲੈਂਦੇ ਆ ਪਾਣੀ।
ਨਹਿਰ ਵੀ ਬੰਦ ਕਰੀ ਵੀ ਆ। ਹੂੰ।
ਹਾਂ, ਇਹ ਤਾਂ ਜਿੰਨਾ ਆ ਰਿਹਾ ਉੱਪਰ ਤੇ ਛੱਡ ਰਹੇ ਆ, ਤੀਹ ਚਾਲੀ ਹਜ਼ਾਰ ਛੱਡ ਰਹੇ ਆ, ਪਰ ਉਹ ਪਤਾ ਨਹੀਂ ਲੱਗਦਾ ਹੁਣ ਦਰਿਆ ਵਿੱਚ ਅੱਡੇ 'ਚ।
ਹੂੰ।
ਜਿੰਨਾ ਆਉਂਦਾ ਉਨਾ ਹੀ ਛੱਡੀ ਜਾਣਾ।
ਹਾਂ, ਜਿੰਨਾ ਉੱਪਰ ਤੇ ਪਿੱਛੇ ਤੇ ਆ ਰਿਹਾ ਕਹਿੰਦਾ ਵੀ ਉਨੇ ਹੀ ਛੱਡ ਰਹੇ।
ਨਹੀਂ, ਇਹਨਾਂ ਦੇ ਨਾਲ ਇੱਕ ਅੱਧਾ ਮੀਂਹ ਪੈ ਕਰਦਾ।
ਇਹ ਦਿਨਾਂ 'ਚ ਨਹੀਂ ਪੈਂਦਾ ਹੁੰਦਾ।
ਕੋਈ ਉਹ ਹੁੰਦਾ ਮਾੜਾ ਮੋਟਾ ਪੈ ਗਿਆ ਪੈ ਗਿਆ।
ਜੈ ਪੈਣਾ ਜੁਲਾਈ 'ਚ ਪੈਂਦਾ, ਅਗਸਤ ਵਿੱਚ ਪੈਂਦਾ ਮਾੜਾ ਮੋਟਾ।
ਹੂੰ।
ਇਹ ਦਿਨਾਂ 'ਚ ਆ ਕੇ ਘੱਟ ਪੈਂਦਾ, ਮਤਲਬ ਭਾਦੋਂ ਵਿੱਚ ਪੈਣਾ ਪੈ ਲੈਂਦਾ।
ਹੂੰ।
ਪਰ ਜਦ ਜੀਰੀ ਪੱਕੀ ਹੁੰਦੀ ਜਦ ਇੱਕ ਅੱਧਾ ਪੈ ਕਰਦਾ।
ਹਾਂ, ਉਹ ਜਿਹੜਾ ਤੁਸੀਂ ਦਾ ਛੱਬੀ ਸਤਾਈ ਨੂੰ ਪਿਆ ਦਾ,
ਹਾਂ, ਬਾਈ ਤੇਈ ਤਰੀਕ ਜਿਹਨੂੰ ਜਦ ਪੈਂਦਾ ਹੁੰਦਾ।
ਉਹਦੇ ਡਰਦੇ ਮਾਰੇ ਤਾਂ ਯੂਨੀਵਰਸਿਟੀ ਵਾਲਿਆਂ ਨੇ ਮੇਲਾ ਛੱਬੀ ਸਤਾਈ ਦਾ ਕਰਤਾ ਵੀ ਬਾਈ ਤੇਈ ਨੂੰ ਹਰੇਕ ਸਾਲ ਪੈ ਜਾਂਦਾ। ਐਤਕੀ ਦੇ ਲਈ ਛੱਬੀ ਸਤਾਈ ਨੂੰ ਪੈ ਜਾਣਾ ਅਗਲੇ ਮਹੀਨੇ।
ਪੈਣਾ ਮੇਲੇ ਵਾਲੇ ਦਿਨ।
ਹਾਂ, ਪੈਂਦਾ ਵਾ।
ਪੈਂਦਾ ਮੇਲੇ ਤੇ ਦੂਜੇ ਦਿਨ, ਪਹਿਲਾ ਦਿਨ ਛੱਡ ਦਿੰਦਾ।
ਚਲੋ ਜਿਹੜੀ ਹੁਣ ਭਾਦੋਂ ਅੱਗੇ ਕਹਿੰਦੇ ਧੁੱਪਾਂ ਬਹੁਤ ਹੋਏ ਕਰਦੀ ਤੀ, ਐ ਹੁੰਦਾ ਹੁਣ।
ਹਾਂ, ਇਹਦੀ ਭਾਦੋਂ ਦਾ ਪਤਾ ਹੀ ਨਹੀਂ ਲੱਗਿਆ।
ਹਾਂ, ਭਾਦੋਂ ਦਾ ਦੇਖ ਲਓ ਪਤਾ ਹੀ ਨਹੀਂ ਲੱਗਿਆ। ਭਾਦੋਂ ਵਿੱਚ ਕਹਿੰਦੇ ਜੱਟ ਸਾਧ ਹੋ ਗਿਆ ਤਾਂ ਹੈ ਮਾਰਿਆ। ਹੁਣ ਦੇਖ ਲੈ ਤੂੰ, ਕੋਈ ਪਤਾ ਹੀ ਨਹੀਂ ਲੱਗਦਾ ਠੰਡ।
ਅਠਾਸੀ ਅਠਾਸੀ ਨਾਲੋਂ ਤਾਂ ਕਹਿੰਦੇ ਅਠਾਸੀ ਤਾਂ ਬਹੁਤ ਪਾਣੀ ਦਾ ਜਦ ਹੜ੍ਹ ਹੈ।
ਅਠਾਸੀ ਚ ਤਾਂ ਜ਼ਿਆਦਾ ਤਾਂ
ਸਾਥੀ ਵੀ ਤਾਂ ਬਹੁਤ ਆ।
ਜਦ ਦੇ ਮੁਕਾਬਲੇ ਤਾਂ ਬਹੁਤ ਘੱਟ ਹੈ, ਦੋ ਲੱਖ ਕਿਊਸਕ ਕੁਛ ਕਹਿੰਦੇ ਆ।
ਅਠਾਸੀ ਚ ਆਏ ਆ ਵੀ ਅਠਾਸੀ ਜਿਹੜਾ ਉੱਧਰਲਾ ਏਰੀਆ ਏ, ਉੱਧਰ ਪਾਣੀ ਐਤਕੀ ਜ਼ਿਆਦਾ ਆ ਗਿਆ ਅਠਾਸੀ ਚ ਜ਼ਿਆਦਾ ਨਾਲੋਂ।
ਹਾਂ।
ਪਰ ਜਿਹੜਾ ਆਪਣੇ ਏਰੀਆ, ਆਪਣੇ ਏਰੀਏ ਚ ਅਠਾਸੀ ਜਿੰਨਾ ਪਾਣੀ ਇੱਥੇ ਦਾ ਹਜੇ ਤਾਂ ਪਰਾਰ ਵੀ ਨਹੀਂ ਤਾਂ ਅਠਾਸੀ ਜਿੰਨਾ ਐਤਕੀ ਤਾਂ ਆਇਆ ਹੀ ਨਹੀਂ।
ਜਦ ਨਾਲੋਂ ਤਾਂ ਬਹੁਤ ਘੱਟ ਕਿਊਸਕ ਪਾਣੀ ਆਇਆ ਕਹਿੰਦੇ।
ਜ਼ਿਆਦਾ ਨਾਲ ਤਾਂ ਬਹੁਤ ਘੱਟ ਆ। ਜਿਹੜਾ ਤੇਰਾ ਪੁਲ ਆ, ਇਹਦੇ ਉੱਪਰੋਂ ਟੱਪਣ ਵਾਲਾ ਕੰਮ ਹੋ ਗਿਆ ਤਾਂ
ਹੂੰ।
ਉਹਦੇ ਉੱਪਰੋਂ ਟੱਪਦੇ ਤੇ ਪਾਣੀ ਉਹ ਉੱਪਰੋਂ ਟੱਪਣ ਲੱਗਿਆ ਤਾਂ
ਨਾਲੇ ਫਾਟਕ ਸਾਰੇ ਖੁੱਲੇ ਪਏ ਤੇ
ਆਏ ਆਉਂਦੇ ਤੇ ਕਹਿੰਦੇ ਕੁੱਪਾਂ ਦੇ ਕੁੱਪ ਖੜੇ ਔਰ ਛੱਪਰਾਂ ਦੇ ਉੱਪਰ
ਫਾਟਕਾਂ ਦੇ ਉੱਪਰ ਨੂੰ ਪਾਣੀ ਟੱਪ ਲਿਆ।
ਧੁੱਪ ਦਾ ਜਦ ਵੀ ਆਉਣ ਲੱਗੇ ਤੇ ਪਰਾਰ ਤੇ।
ਡੰਗਰਾਂ
ਜਿਹੜਾ ਤੇਰਾ ਉਹ ਨਹੀਂ ਬਣਿਆ ਹੈਗਾ ਇਹਨਾਂ ਦਾ ਘਰ ਜਾ ਸੈਕਟਰੀਏਟ, ਸੈਕਟਰੀਏਟ ਤੋਂ ਪਾਣੀ ਵੜ ਲਿਆ ਤਾ।
ਹਾਂ।
ਤੇਰੇ
ਜਦ ਤੱਕ ਨੀਵਾਂ ਤਾਂ ਚੱਲ ਹੁਣ ਤਾਂ ਉੱਚਾ ਬਣਾਤਾ ਇਹਨਾਂ ਨੇ।
ਡੰਗਰ ਆਉਂਦੇ ਚੱਲ ਹਾਂ ਜਦ ਉੱਥੇ ਦੇ ਬਹੁਤ ਨੁਕਸਾਨ ਹੋਇਆ,
ਉਹਦੇ ਤਾਂ ਰਿਕਾਰਡ ਹੈ ਅਠਾਸੀ ਵਾਲਾ ਤਾਂ।
ਬਹੁਤ ਦੂਰ ਤੱਕ ਹੋਇਆ ਜਦ
ਐਤਕੀ ਕਹਿੰਦੇ ਉੱਧਰ ਨਾ ਬੱਦਲ ਬੁੱਦਲ ਜ਼ਿਆਦਾ ਪਾਟੇ ਪਹਾੜਾਂ 'ਚ।
ਐਸੋ ਬਿਆਸ ਜ਼ਿਆਦਾ ਮਾਰਤਾ, ਬਿਆਸ ਨੇ ਮਾਰਿਆ।
ਬਿਆਸ ਵੀ ਤਾਂ ਹੀ ਹੋਇਆ, ਦੋ ਹੀ ਕਹਿੰਦੇ ਵੈਸਟਰਨ ਹਵਾ, ਦੂਈ ਜਿਹੜੀ ਮੌਨਸੂਨ ਨਾਲ ਟਕਰਾ ਗਈਆਂ, ਤਾਂ ਹੋਇਆ ਸਿਸਟਮ।
ਹੂੰ
ਬਿਆਸ ਤਾਂ ਉਰਲੇ ਪਾਸੇ ਆ, ਪਰਲੇ ਪਾਸੇ ਰਾਵੀ ਨੇ ਜ਼ਿਆਦਾ ਨਹੀਂ ਠਾਲਦੀ ਦੋ ਕੁ ਦਿਨ ਵਿੱਚ।
ਹੂੰ ਹੂੰ।
ਆ ਮਨਾਲੀ ਮਨੂਲੀ ਜਿਹੇ ਜਿਹੜੇ ਹੋਟਲ ਹੋਟਲ ਸਭ ਹੜਾਤੇ, ਕਿੰਨਾ ਨੁਕਸਾਨ ਹੋਇਆ ਉੱਥੇ।
ਹਾਂ, ਦੇਖ ਲਾ ਕਰਦੇ ਨੇ ਰੋਡ ਬਣਾ ਦਿੰਦੇ ਆਏ ਆ, ਐਂ ਕਰਦੇ ਦੇਖ ਲਓ ਉਡਾਤੀਆਂ ਫਿਰਦੀਆਂ
ਹਾਈਵੇ ਅੱਡਾ ਖਤਮ ਹੀ ਕਰਤਾ,
ਇਹਦੇ ਅੱਗੇ ਕੁਝ ਨਹੀਂ ਚੱਲਦਾ ਬਾਈ, ਕੋਈ ਇਹਦੇ ਅੱਗੇ ਜ਼ੋਰ ਥੋੜੋ, ਪਾਣੀ ਅੱਗੇ ਕੋਈ ਜ਼ੋਰ ਨਹੀਂ।
ਹੈ। ਹਾਂ, ਇਹਨਾਂ ਨੇ ਵੀ ਕੁਦਰਤ ਕਹਿ ਲਓ ਉਹੀ ਕਰਿਆ, ਪਹਾੜ ਢਾਹ ਢਾਹ ਕੇ ਉੱਪਰ ਦੇ ਸਾਰੇ ਵੱਢਤੇ ਦਰਖਤ ਵੱਢਤੇ ਸਾਫ਼ ਕਰਤਾ, ਹਾਂ ਬਣਾਤੇ ਇੱਥੇ ਫਲਾਣਾ ਬਣਾਤਾ, ਇੱਥੇ ਧਮਕਾ ਬਣਾਤਾ ਹੈ, ਉਹ ਸਾਰੇ ਉਹ ਕਰਤਾ।
ਹੋਰ ਵੀ ਲੇਨ ਬਣਾਤੀ ਆ।
ਨਹੀਂ ਜ਼ਿਆਦਾ ਹੜ੍ਹ ਤਾਂ ਹੁਣ ਕਾਰਨ ਤਾਂ ਇਹੀ ਹੁੰਦਾ ਜਿਹੜਾ ਕੁਦਰਤ ਨਾਲ ਛੇੜਛਾੜਾਂ ਆ।
ਕੁਦਰਤ ਨਾਲ ਛੇੜਛਾੜ ਕਰੀ ਜਾਂਦਾ,
ਉਹੀ ਜਦ ਪਾਣੀ ਦਾ ਰਾਹ ਰੁਕ ਗਿਆ, ਹੁਣ ਆਪਣੇ ਦਰਿਆ 'ਚ ਜਿੱਥੇ ਬੜੀ ਮਿੱਟੀ ਢੇਰ ਲੱਗ ਜਾਂਦੇ ਨਦੀ 'ਚ ਦੇਖ ਲੈ, ਜਦੇ ਬੰਨ ਤੋੜ ਦਿੰਦੀ ਆ ਉਹ।
ਉਹ ਤੋੜ ਨਹੀਂ ਬੰਨ ਗਿਆ। ਦੇਖ ਲੈ, ਜਿੱਥੇ ਪਾਣੀ ਚੱਲਦਾ ਉਨਾ ਹੀ ਆ, ਨਹੀਂ ਸਾਰੇ ਵਾਹਿਆ ਪਿਆ ਲੋਕਾਂ ਨੇ। ਕਿਆ ਕਰੂੰਗਾ, ਸਾਰੇ ਸਿਰੇ ਤੇ ਸਿਰੇ ਤੱਕ ਦਰਿਆ ਹੋਇਆ ਪਿਆ, ਪਾਣੀ ਪਾਣੀ ਵਾਲੀ ਜਗ੍ਹਾ।
ਹੁਣ ਤਾਂ ਝੜੀ ਜਿਹੀ ਲੱਗ ਗਈ ਵਾ, ਟਿਕ ਜੇ ਗਿਆ।
ਕਿਆ ਪਤਾ ਹਲੇ ਫੇਰ ਕਦੇ ਨੇ ਲੇਸ ਫੜ ਲੈਣੀ, ਹਲੇ ਕਿਹੜੇ ਸਾਫ਼ ਹੋ ਗਏ ਮੌਸਮ।
ਕੋਈ ਪਤਾ ਨਹੀਂ, ਇਹ ਤਾਂ ਇਹ ਤਾਂ ਇੱਕ ਮਿੰਟ ਮਾ ਆ ਜਾਂਦਾ
ਸਾਫ਼ ਨਹੀਂ ਹੋਇਆ, ਊਂ ਟਿਕਮਾਂ ਚ ਪੈਣ ਲੱਗ ਗਿਆ ਜੀ।
ਅੱਲਾ ਸਪਰੇਅ ਕਰਨੀ ਸੀ ਸਾਡੇ ਨੂੰ ਮੈਂ ਹਾਲ ਤਾਂ ਸਪਰੇਅ ਕਰਨੀ ਸੀ ਕੱਲ ਤੈ ਕੱਲ ਸਵੇਰ ਟਾਈਮ ਹੋ ਜਾਣੀ
ਟਿਕਮਾ ਲੱਗਿਆ ਹੈ। ਨਾ ਨਾ, ਸਪਰੇਅ ਇਹ ਜਿਹੇ ਕਿੱਥੇ ਹੋਣੀ ਹੈ। ਉਹਨੇ ਹੁਣ ਨਹੀਂ ਕਹਿੰਦਾ, ਤਿੰਨ ਦਿਨ ਦੱਸਿਆ ਹੋਇਆ।
ਤਿੰਨ ਦਿਨ।
ਹਾਂ, ਅੱਜ ਕੱਲ ਨੂੰ ਆ ਪੁੱਛ ਲੈ।
ਇਹ ਕਹਿੰਦਾ ਤਿੰਨ ਦਿਨ ਇਹ ਵੀ ਮੌਸਮ ਵਿਭਾਗ ਵਾਲਾ ਚਲਾ ਦੇਣਾ।
ਤਿੰਨ ਦਿਨ ਕਹਿੰਦਾ, ਤਿੰਨ ਦਿਨ ਹੈ ਕਹਿੰਦੇ, ਤਿੰਨ ਦਿਨ
ਘੰਟੇ ਬਾਅਦ ਇੱਥੇ ਧੁੱਪ ਨਿਕਲੇ ਹੁੰਦੀ, ਕੋਈ ਨਹੀਂ ਪਤਾ ਲੱਗਦਾ।
ਨੱਬੇ ਪਰਸੈਂਟ ਅੱਸੀ ਪਰਸੈਂਟ ਐਂ ਦੱਸਦਾ ਸੌ। ਉਹ ਭਾਈ ਠੀਕ ਹੈ। ਹਾਂ, ਜਦ ਫਿਰ
ਨਹੀਂ, ਦੁਕਾਨਾਂ ਵਾਲੇ ਤਾਂ ਕਹਿੰਦੇ ਮੀਂਹ ਪਵੇ ਨਾ, ਉਹਦੀ ਸਪਰੇਅ ਤਾਂ ਹੀ ਵੀ ਜੇ ਮੌਸਮ ਸਾਫ਼ ਹੋ। ਇੰਨੇ ਨੂੰ ਅੱਧੀਆਂ ਜੀਰੀਆਂ ਪੱਕ ਜਾਣੀਆਂ ਜੇ ਦਸ ਦਿਨ ਹੋਰ ਲੰਘ ਗਏ। ਆ ਛੱਬੀ ਛੁੱਬੀ ਤਾਂ ਪੱਕ ਲੈਣੀ ਆ।
ਆ ਤੇ ਤੇ ਤੇਲੇ ਤੂਲੇ ਵਾਲੀਆਂ ਤਾਂ ਵਿਕਣੀਆਂ ਨਹੀਂ ਫਿਰ,
ਪੱਕ ਗਈ, ਪੱਕ ਗਈਆਂ ਸਾਰੀਆਂ
ਤੇਲਾ ਪੈਣੀ ਨਹੀਂ, ਮੌਸਮ ਠੰਡਾ ਹੈ,
ਨਾਲੇ ਉਹ ਵੀ ਸਾਫ਼ ਹੋਈ ਜਾਂਦਾ ਮੀਂਹ ਕਰਕੇ।
ਤੇਲਾ ਪੈਂਦਾ ਜ਼ਿਆਦਾ ਪੜਦਾ ਇਹ ਚ।
ਹਾਂ, ਮੀਂਹ ਕਰਕੇ ਵੀ ਸਾਫ਼ ਹੋਈ ਜਾਂਦਾ ਸਾਡਾ।
ਜੀਰੀਆਂ ਤਾਂ ਕਈ ਤਾਂ ਪੱਕਣੇ ਵਾਲੀਆਂ।
ਨਹੀਂ ਪੱਕ ਗਈਆਂ, ਬਾਸਮਤੀਆਂ ਤਾਂ ਪੱਕ ਗਈਆਂ ਪੰਦਰਾਂ ਸੌ
ਹਾਂ
ਆ ਇੱਥੇ ਇੱਥੇ ਹੀ ਦੇਖ ਲਾ, ਉਹ ਜਿਹੜੀ ਜੀਰੀ ਕਿੰਨੀ ਪੀਲੀ ਹੋ ਗਈ।
ਨੌ। ਹਾਂ, ਆਲੂ
ਹਾਂ, ਮਸੂਹੇ ਕੋਲ ਐਨ ਪੱਕਣੇ ਵਾਲੀ ਆ ਉਹ।
ਹਾਂ,
ਸਰਨੇ ਦੀ ਪੱਕਣ ਵਾਲੇ ਆਲੂ ਲਾ- ਆਲੂ ਲਾਉਣੇ ਨੇ
ਅੱਛਾ।
ਆਲੂ ਜੇ ਕਿਸੇ ਨੇ ਜਦ ਕਿਸੇ ਨੇ
ਜਿਹਦੇ ਪੰਦਰਾਂ ਸੌ ਨੌ ਆ, ਛੱਬੀ ਅਗੇਤੀਆਂ ਲਾਈਆਂ ਵੀ ਆਲੂ ਵਾਲੀਆਂ, ਵੀਹ ਕੁ ਦਿਨ ਤੱਕ ਤਾਂ ਉਹਨਾਂ ਦੀ ਪ੍ਰਧਾਨ ਦੀ ਵੀ ਆਜੂ।
ਹੂੰ। ਹਾਂ,
ਨਹੀਂ, ਵੀਹ ਕੁ ਸਤੰਬਰ ਤੇ ਵੱਢ ਹੋ ਜਾਂਦੀ ਜੀਰੀ, ਵੀਹ ਬਾਈ।
ਉਹੀ ਵੀਹ ਸਤੰਬਰ ਕਿਹਾ ਤੈਨੂੰ ਪ੍ਰਧਾਨ ਦੀ ਆ ਜਾਣੀ, ਆਰਾਮ ਕਰੀ ਗਿਆ।
ਹਾਂ, ਵੀਹ ਦਿਨੇ ਰਹਿ ਗਏ।
ਵੀਹ ਦਿਨ ਰਹਿ ਗਏ।
ਐਤਕੀ ਹੇਠਾਂ ਨਹੀਂ ਸੁੱਕਣੀ ਜਿਕਣਾ ਪਿਛਲੀ ਵਾਰ ਹੋਇਆ, ਕਵਰੇ ਭਈਆਂ ਤੇ ਬਣਾਉਣੀ ਪੈਣੀ
ਨਹੀਂ, ਹੁਣ ਆਏ ਆ ਵੀ ਹੁਣ ਤੇ ਜੇ ਪਾਣੀ ਬੰਦ ਹੋਊਗਾ ਤਾਂ ਵੀਹ ਦਿਨ ਤੱਕ ਸੁੱਕੂਗਾ।
ਤਾਂ। ਉਹੀ ਗੱਲ ਆ, ਪਿਛਲੀ ਵਾਰ ਭਈਆਂ ਤੇ ਵਢਾਈ ਹੋਈ ਕੰਮ ਆ।
ਨਾ, ਜਾਂ ਪੱਛੋਂ ਚੱਲਦੀ ਭਾਦਮਾ ਫਿਰ ਖਿੱਚ ਦਿੰਦੀ ਹੂੰ, ਪੱਛੋਂ ਚੱਲਦੀ।
ਬਾਕੀ ਪਤਾ ਕੀ ਗੱਲ ਆ, ਜਾਂ ਪੱਛੋਂ ਚੱਲਦੀ ਆ ਫਿਰ ਤਾਂ ਕਹਿੰਦੇ ਤਾਂ ਟਿੱਬਿਆਂ ਦੀ ਵੀ ਗਿੱਲ ਸੁਕਾ ਦਿੰਦੀ ਆ।
ਪਰ ਆਪਣੇ ਪਾਣੀ ਰੁਕਣਾ ਪਹਿਲਾਂ, ਫੇਰ ਸੁੱਕਣਾ ਸਿਸਟਮ।
ਆਪਣੇ ਤਾਂ ਬਹੁਤ ਕੁਛ ਆ ਯਾਰ, ਦੇਖਣਾ ਪੈਂਦਾ।
ਆਪਣੇ ਤਾਂ ਉੱਚੇ ਖੇਤ ਮਸੋਂ ਸੁੱਕਣੇ,
ਸਾਡੇ ਤਾਂ ਉੱਚੇ ਖੇਤਾਂ 'ਚ ਨਹੀਂ ਸਲਾਬ ਜਾਂਦੀ, ਉਹ ਤਾਂ ਫੇਰ ਨੀਵੇਂ ਆ। ਜ਼ਮੀਨ ਜ਼ਮੀਨ ਦਾ ਫਰਕ ਆ। ਆਹ ਕਿਹੜਾ ਜਾਨਵਰ ਆ?
ਨਵਾਂ ਹੀ ਆ ਕੋਈ।
ਇਹ ਸਾਲਾ ਬਿੱਲੀ ਵਾਂਗੂ ਬੋਲਦਾ, ਜਿੱਦਾਂ ਬਲੂੰਗੜਾ ਬੋਲਦਾ। ਮੈਂ ਵੀ ਪਹਿਲਾਂ ਕਹੀ ਮੈਂ ਵੀ ਬਲੂੰਗੜਾ ਹੀ ਬੋਲਦਾ ਐ ਆ।
ਚੱਲ
ਦੇਖ ਲੈ।
ਇੱਕ ਵਾਲਾ ਹੈਗਾ।
ਹੁਣ ਮੇਰੀ ਗੱਲ ਸੁਣ ਲੈ, ਇਹ ਸੋਲਾਂ ਦੀ ਸਾਈਜ਼ ਦੇ ਨੂੰ ਦੇ ਕੇ ਆਇਆ ਵਾ।
ਇਹ ਵਧੀਆ ਹੈ।
ਮੈਂ ਕਿਹਾ ਵੀ ਸਾਢੇ ਅਠਾਰਾਂ ਦਾ ਲੈ ਲੈ।
ਨਹੀਂ, ਸਾਢੇ ਅਠਾਰਾਂ ਚਾਹੀਦਾ। ਟਰੈਕਟਰ ਵੀ ਬੜਾ ਹੀ ਦਾ, ਸਾਡਾ ਛੋਟਾ ਤਾਂ ਅਸੀਂ ਲੈ ਲਿਆ।
ਇਹਨੂੰ ਸਾਢੇ ਅਠਾਰਾਂ ਹੀ ਚਾਹੀਦਾ ਹੁਣ।
ਭਾਈ ਆਪਾਂ ਹੀ ਕਹਿ ਸਕਦੇ ਮੋਟੀ ਛੋਟੀ ਗੱਲ ਕਰ।
ਨਹੀਂ, ਕੋਈ ਸਲਾਹ ਤਾਂ ਹੈਗੀ ਕੋਈ, ਤੂੰ ਦੱਸ ਦੇ
ਹਾਂ
ਸੁਣਾ ਲੈ।
ਕਿੰਨਾ ਚਾਹੀਦਾ ਇਹਨੂੰ।
ਮੈਂ ਟਾਂਕਾ ਨਹੀਂ ਕੋਈ ਬਸਾਉਣਾ ਹੈ।
ਹਾਂ, ਥੋੜੀ ਗੱਲਾਂ ਜਾਂ ਆਉਣਾ ਹੀ ਨਹੀਂ ਕਿ ਮੈਂ
ਮੈਂ ਕਿੰਨੇ ਫੁੱਟਾ ਚਾਹੀਦਾ ਤੂੰ ਦੱਸ ਦੇ। ਉਹ ਇੱਕ ਹੋਰ ਵੀ ਆ, ਇਹਦੇ ਅੱਧੇ ਪੈਸੇ ਪੈਣੇ ਦੱਲੀ, ਅੱਧੇ ਤਾਂ ਵੀਰ ਦੇ ਹੀ ਹੋ ਗਏ। ਜੇ ਛੇ ਲੱਖ ਦਾ ਇਹ ਤਿੰਨੇ ਆਉਣਾ ਇਹਨੂੰ। ਹੁਣ ਮੈਂ ਉਹੀ ਤਾਂ ਕਿਹਾ ਵੀ ਕਿਆ ਤੂੰ ਸੋਲਾਂ ਫੁੱਟ ਦੀ ਸਾਈਜ਼ ਦੇਣੀ, ਸਾਢੇ ਅਠਾਰਾਂ ਦੀ ਦੇ ਦਾਂ।
ਪਹਿਲਾਂ ਐਂ ਪੁੱਛ, ਪਹਿਲਾਂ ਮਾਮੇ ਨੂੰ ਸਾਹ ਕਰ ਲੈ ਪਹਿਲਾਂ।
ਹਾਂ।
ਲੈ ਸਲਾਹ ਹੈ
ਮਾਮੇ ਕਿਹੜਾ ਸਲਾਹ ਕਰਨੀ?
ਉਹ ਸਾਡੇ ਤੋਂ ਇੱਕ ਕਰ ਲੈਣਾ ਸੀ।
ਲੈ।
ਤੇ ਮੇਰੀ ਗੱਲ ਸੁਣ ਲੈ, ਮਾਮੇ ਦਾ ਸਲਾਹ ਕਰ ਲਈ, ਉਹਨੇ ਕਹਤੇ ਮੇਰਾ ਵੀ ਹਿੱਸਾ ਪਾ ਲੈ।
ਦੱਲੀ ਯਾਰ ਤੂੰ ਕਿਆ ਕਹੀ, ਦੱਲੀ ਕਹਿੰਦਾ ਮੇਰੇ ਵਾਲੇ ਪਗੜੇ ਲਾ ਦਿੱਤੇ।
ਇਹ ਦੋਵੇਂ ਪੰਜ ਆ ਕੇ
ਨਹੀਂ, ਗੇੜੇ ਦਾ
ਹਾਂ
ਜਾਣਾ।
ਆਪਾਂ ਕੋਲ ਵੀ ਹੈਗਾ ਸਾਢੇ ਅਠਾਰਾਂ, ਫਿਰ ਤਾਂ ਜ਼ਰੂਰੀ ਬਣਾਉਣਾ।
ਹਾਂ, ਉਹੀ ਗੱਲ ਆ ਹੈ ਦੱਲੀ।
ਐ ਕਰ, ਕੁਛ ਨਾ ਕਰ, ਕੁਛ ਨਾ ਕਰ,
ਹਾਂ, ਜੈਕ ਵਾਲਾ ਬਣਾ ਲਈਏ।
ਹਾਂ,
ਹਾਂ ਹਾਂ,
ਐ ਕਰੀ ਤਿੰਨ ਲੱਖ ਰੁਪਏ ਮੈਨੂੰ ਦੇ ਦੇ। ਇਹ ਟੋਮਾ ਲਾ ਸਾਂਝਾ ਬਾਲਾ ਚੁੱਪ ਕਰਕੇ ਵੀ ਨਾ ਢੋਣੀ।
ਅੱਛਾ, ਹੋਰ ਆ ਆ ਗੱਲ ਠੀਕ ਹੈ।
ਠੀਕ ਆ, ਇਹ ਤਾਂ ਸਕੀਮ ਹੀ ਬਈ, ਸਕੀਮ ਹੀ ਬਹੁਤ ਆ।
ਤੂੰ ਜਿਹੜੀ ਤੂੰ ਜਿਹੜੀ ਮੇਨ ਸਲਾਹ ਉਹ ਦੱਸ,
ਆ ਦੇਖ ਸਲਾਹ ਦੇਖ ਲੈ ਬੰਦੇ ਦੀ।
ਉਹ ਆ ਨਹੀਂ ਕਹੀ ਨਾ ਸਾਡੇ ਸਾਂਝਾ ਵੇਲਾ ਜਨਾ ਤੂੰ ਵਾਲੇ
ਤੂੰ ਮੇਨ ਸਲਾਹ ਦੱਸ ਬਈ ਉਹ ਅਠਾਰਾਂ ਫੁੱਟਾ ਬਣਾਵੇ ਕਿ ਸੋਲਾਂ ਠੀਕ ਆ?
ਉਹ ਰਹਿ ਪੰਗੇ ਦਾ ਬਾਅਦ ਜੀ।
ਹਾਂ
ਲੈ ਉਹ ਦੋ ਢਾਈ ਲੱਖ ਦਾ ਤੇ ਵਿਕਦਾ ਆਪਣਾ ਉਹ।
ਇਹਦਾ ਉਹੀ ਕਹਿੰਦਾ ਮੈਂ ਜੋ ਵੀ ਕੇ ਕਹਿੰਦੇ ਤੈਨੂੰ ਦੇ ਤਿੰਨ ਲੱਖ ਰੁਪਈਆ
ਹਾਂ, ਕਿਹੜੇ ਤੇਰੇ ਵਾਲੇ ਬੰਦੇ
ਕਿਹੜੇ ਲਾਉਗੇ
ਹੁਣ ਜੇ ਦੋਹਾਂ ਪਰਚੀ ਇਕੱਠੀਆਂ ਆ ਗਈਆਂ
ਇਹ ਇਕੱਠੀ ਪਾ ਦੂਗਾ।
ਤੇ ਅੱਧੀ ਅੱਧੀ ਲੱਦ ਲੂਗੇ, ਸੌ ਸੌ ਦੋ ਸੌ ਆਏ ਜਾਣਾ।
ਐ ਕਰੀ ਐ ਕਰੀ ਦੋ ਸੌ ਘੰਟੇ ਵੀ ਆ ਗਈ।
ਹਾਂ, ਓਏ
ਇਹਨੇ ਤੈਨੂੰ ਲੈਣ ਨਹੀਂ ਦੇਣਾ ਯਾਰ,
ਨਹੀਂ ਦੋ ਟਬਲ ਟਬਲ ਪਾ ਲਈ ਮੈਂ ਦੋ ਪਰਚੇ ਕਰ
ਪਰਚੀ। ਹਾਂ,
ਇਹਨੇ ਤੈਨੂੰ ਲੈਣ ਨਹੀਂ ਦੇਣਾ ਸੌ ਦੀ ਇੱਕ ਆ। ਤੂੰ ਕਹਿ ਉਹਨੂੰ ਕਿ ਅਠਾਰਾਂ ਦੇ।
ਨਹੀਂ
ਉਹ ਐ ਕਰੀ ਟੈਂਟ ਮੇਰਾ ਦੇ ਜੀ ਕਿੱਥੇ
ਹਾਂ
ਨਾ ਕਿਆ
ਲਈ ਦੋ ਸੌ ਘੰਟੇ ਢਾਈ ਸੌ ਘੰਟੇ ਪਾ ਕੇ।
ਚੱਲ
ਹਾਂ ਸਵਾ ਸੌ ਘੰਟਾ ਵੀ ਤੂੰ ਕੋਈ ਮਾੜਾ ਨਹੀਂ।
ਬਾਈ ਮਰਜ਼ੀ ਤੇਰੀ, ਮੈਂ ਤਾਂ ਕਹਿੰਦਾ
ਸਿਆਣੇ ਬੰਦੇ ਦੀ ਸਲਾਹ ਹੁੰਦੀ ਆ।
ਹਾਂ ਤੂੰ ਉਹਨੂੰ ਸਲਾਹ ਦੇ, ਕਹਿ ਇੱਕੀ ਬਾਈ ਫੁੱਟ ਦਾ ਸਭ ਤੋਂ ਬੜਾ, ਤੂੰ ਫੇਰ ਅਠਾਰਾਂ ਹੀ ਕਹੀ ਆ।
ਸਲਾਹ ਹੁੰਦੀ ਹੈ। ਮੈਂ ਆਪਣੇ ਕਹਿੰਦਾ ਜੀ ਬਾਹਰ ਨਹੀਂ ਆਉਂਦਾ ਹੈਗਾ
ਹੈਂ
ਆਏ ਗੱਲ ਸਾਢੇ ਬਾਈ ਫੁੱਟਾ ਬਣਾਉਂਦਾ।
ਹੂੰ, ਚੱਲ ਸਾਰੇ ਪਿੰਡ ਦਾ ਲੈ ਜੇ ਕਰੂੰਗਾ।
ਹਾਂ ਹਾਂ
ਠੀਕ ਆ, ਹੁਣ ਤਾਂ ਜਾਣਾ ਜਿੱਦਣ ਅਸੀਂ ਜਾਣਾ ਹੈ, ਚੱਲੀ ਇਹਨੂੰ ਕਹਿ ਲਈ ਜੀ।
ਇਹਨੂੰ ਹੇਮਕੁੰਟ ਸਾਹਿਬ ਨੂੰ ਲੈ ਜਾਣਾ।
ਹੇਮਕੁੰਟ ਸਾਹਿਬ ਤਾਂ ਕਹਿੰਦਾ ਜਾਣਾ ਨਹੀਂ ਤਾਂ ਪੜੇ, ਕਹਿੰਦਾ ਪਟਨਾ ਸਾਹਿਬ ਜਾਣਾ।
ਲੈ ਪਟਨਾ ਸਾਹਿਬ ਜਾ।
ਹਾਂ ਹਾਂ ਕਹਿੰਦਾ ਪੱਕਾ ਜਾਣਾ ਪਟਨਾ ਸਾਹਿਬ ਹੁਣ।
ਪਟਨਾ ਦਾ ਪਟਨਾ ਸਾਹਿਬ ਤਾਂ ਚੱਲੀ ਜਾਣੇ।
ਤੇ ਇਹਦੇ ਬੰਦੇ ਜ਼ਿਆਦਾ ਆ, ਇਹਦੇ ਆੜੀ ਕੀਤੀ ਇਹ ਨਹੀਂ।
ਹਾਂ,
ਤੂੰ ਆਪ ਜਿਹੜੀ ਮੇਨ ਗੱਲ ਆ ਉਹ ਪੁੱਛ ਇਹਨੂੰ, ਜਿੱਦਣ ਆਪਾਂ ਨੇ ਹੁਣ ਬਿਲਗੇ ਨੂੰ ਜਾਣਾ ਹੈ
ਹਾਂ ਨਹੀਂ ਬੋਲਦਾ
ਹਾਂ, ਬਸ ਠੀਕ।
ਇਹਨੂੰ ਗੈਲ ਲੈ ਕੇ ਜਾਣਾ।
ਮੈਂ ਲੱਖ ਰੁਪਏ ਗਏ ਵਾਲੇ ਸੀ
ਚੱਲੂਗਾ।
ਕੋਈ ਨਾ,
ਮੈਂ ਜਾਣਾ ਗੈਲ,
ਚੱਲੂਗਾ ਮੇਰੇ ਬਣਾ ਸੀ
ਤੂੰ ਕੈਸ਼ੀਅਰ ਹੈਗਾ ਤਾਂ ਹੈਗਾ। ਹਾਂ,
ਕਹਿੰਦਾ ਗੈਲ ਚੱਲੀ। ਪਟਨਾ ਸਾਹਿਬ ਤੈਨੂੰ ਜਵਾਬ ਦੇ ਦਿੱਤਾ ਨਾ ਉੱਥੇ ਹੇਮਕੁੰਟ ਸਾਹਿਬ, ਕਹਿੰਦਾ ਮੈਂ ਨਹੀਂ ਜਾਣਾ ਅਗਲੇ ਮਹੀਨੇ, ਪਤਾ ਨਹੀਂ
ਕਹਾਂ ਤੇ
ਉਹ ਬੜਾ ਸਾਲ ਪੱਠਾ ਦੇ ਕੇ ਪਹਿਲਾਂ ਮੈਨੂੰ ਸਾਹਿਬ ਗਏ ਦੇਖੋ ਬਾਅਦ
ਪੜਨਾ ਉੱਥੇ ਇਹਨੇ।
ਐ ਪਹਿਲਾਂ ਚੜਾਈ ਚੜਾਉਂਗੇ ਤੈਨੂੰ, ਫੇਰ ਤੇ ਤਰਾਈ ਨੂੰ ਲਿਜਾਉਂਗੇ।
ਉਹ ਉੱਧਰ ਲੈ ਕੇ ਆਉਣ ਕੇ ਦੇਖੀ ਦੂਰੇ ਫੇਰ ਅੰਦਰ
ਮਰਜੀ ਆ। ਲੜਕਾ ਦਾ ਦੇ ਲੈ ਕਿਹੜੇ ਹਿਸਾਬ ਗੱਲ ਆ, ਇਹ ਤਾਂ ਵੀ ਕੋਈ ਹੀਲਾ ਕਰਦੇ ਰੱਬ
ਇਹਦਾ
ਚੌਲ ਚੂਲ ਬਣਾ ਦੇ।
ਦਾ ਤੇਰੀ ਜ਼ਿਆਦਾ ਸੁਣਦਾ ਤੂੰ ਜਦੇ ਦਾ ਖਰੇ ਮੈਨੂੰ ਐਂ ਲੱਗਦਾ ਇੱਕ ਹੋਰ ਪੰਗਾ ਏ, ਇਹ ਰੱਬ ਨੂੰ ਜਦੋਂ ਐਂ ਕਰ ਦਿੰਦਾ ਉਹ ਖਰੇ ਗਲਤ ਇਸ਼ਾਰਾ ਸਮਝ ਗਿਆ ਵੀ ਆ ਗਿਆ ਮੈਂ ਆ ਗਿਆ ਬਸ ਟੈਨਸ਼ਨ ਨਾ ਲੈ।
ਜਦੇ ਤਾਂ।
ਐਂ ਨਾ ਇਸ਼ਾਰਾ ਕਰੇਗਾ ਰੱਬ ਨੂੰ, ਐਂ ਕਰੇਗਾ ਵੀ ਰੱਬ ਬਸ
ਹਾਂ ਜੀ, ਸਭ ਤੋਂ ਵੱਧ ਚੋਰੀ ਵਾਲਾ ਬੰਦਾ ਇਹ ਹੈ ਬਾਈ।
ਲੱਗਿਆ ਇੱਕ ਅੱਧਾ ਕਿੱਲਾ ਇਹਦਾ ਚੋਈ ਚ ਤਾਂ ਅੱਧਾ ਕਿੱਲਾ ਸਾਡੇ ਦੇਖ ਜਿਹੜੇ ਚਾਰ ਕਿੱਲੇ ਆ ਚੋਈ ਚ।
ਹਾਂ ਬਾਈ,
ਵਧੀਆ,
ਪੰਗੇ ਗੱਲ ਤਾਂ
ਨਹੀਂ ਸਹੀ ਗੱਲ ਆ ਫਿਰ ਹੁਣ ਲੈ ਪੰਗੇ ਕਾਹਦੇ ਹੁਣ ਆਇਓ ਚੋਈ ਜਾਂ ਕਰੀਏ ਕਿ
ਚਲੋ ਠੀਕ
ਇਹਦਾ ਤਾਂ ਅੱਧਾ ਕਿੱਲਾ।
ਤਾਂ ਹੀ ਸ਼ਰਾਬ ਦਿੰਦਾ ਇਹ ਐਂ ਕਰਕੇ ਵੀ ਮੀਂਹ ਪਈ ਜਾ ਹਟੀ ਨਾ।
ਚੱਲ ਮਰਜ਼ੀ ਦਿੱਲੀ ਦੀ ਭਾਈ।
ਹਰ ਜਾਣਾ ਬਸ।
ਠੀਕ ਆ ਜੀ।
ਪੜ ਜਾਣਾ ਤਾਂ ਨਹੀਂ।
ਲੋ ਜੀ ਪਾਣੀ ਐਨ ਪੂਰਾ ਚੱਲ ਪਿਆ ਭਰ ਕੇ, ਪਹੀ ਦੇ ਬਰਾਬਰ ਟੱਪਣ ਨੂੰ ਤਿਆਰ ਹੋ ਗਿਆ ਵਿੱਚ ਵਿੱਚ, ਯਾਨੀ ਕਿ ਦੋ ਦੋ ਢਾਈ ਢਾਈ ਫੁੱਟ ਪਾਣੀ ਹੋ ਗਿਆ। ਚੱਲਦਾ ਐਨ ਪੂਰਾ ਸਾਰੀ ਪਹੀਆਂ ਵੱਲੋਂ ਪਾਣੀ ਹੁਣ ਮਾਰੋ ਮਾਰ। ਬਸ ਦੇਖ ਲਓ ਵੀ ਤੁਸੀਂ ਸਵੇਰ ਦਾ ਮੀਂਹ ਪੈ ਰਿਹਾ। ਇਹ ਆਪਣਾ ਹੁਣ ਆਹ ਚਾਰ ਕੁ ਵਜੇ ਹਟਿਆ, ਤਿੰਨ ਚਾਰ ਵਜੇ ਪਹਿਲਾਂ ਐਨ ਪੂਰੀ ਸਪੀਡ ਨਾਲ ਮੀਂਹ ਪਿਆ ਫੁੱਲ।
ਜਿੰਨਾ ਕਹਿ ਦੋ ਉਨੀ ਸਪੀਡ ਚੱਲ ਮੀਂਹ ਤਾਂ। ਬਾਕੀ ਹੁਣ ਰੱਬ ਦੀ ਮਰਜ਼ੀ ਆ ਕਿਆ ਕਰਨਾ ਕਿਆ ਨਹੀਂ। ਹੁਣ ਵੀ ਪੂਰਾ ਬੱਦਲ ਬਣਿਆ ਪਿਆ। ਜੇ ਆਏ ਆ ਵੀ ਇੱਕ ਦੋ ਦਿਨ ਲੰਘ ਕੇ ਪੈ ਜਾਵੇ ਤਾਂ ਚੰਗੀ ਗੱਲ ਆ, ਕਿਉਂਕਿ ਇੱਕ ਦੋ ਦਿਨ ਦਾ ਗੈਪ ਪੈ ਜੂਗਾ, ਇੰਨੇ 'ਚ ਪਾਣੀ ਘਟ ਜਾਂਦੇ ਆ ਸਾਰੇ ਪਾਸੇ। ਹੁਣ ਜਗ੍ਹਾ ਤੁਸੀਂ ਦੇਖਿਆ ਵੀ ਹੜ੍ਹ ਆਏ ਵੇ ਆ, ਰੋਪੜ ਵੀ ਜਗ੍ਹਾ ਡੈਮ 'ਚ ਪਾਣੀ ਛੱਡਿਆ ਵਾ ਆਪਣਾ, ਫਲੱਡ ਗੇਟ ਖੁੱਲੇ ਵੇ ਆ। ਜੇ ਇੱਕ ਦੋ ਦਿਨ ਮੀਂਹ ਦਾ ਫਰਕ ਪਊਗਾ ਫਿਰ ਇੰਨੇ ਵਿੱਚ ਆਏ ਆ ਵੀ ਪਾਣੀ ਘਟ ਜਾਂਦਾ, ਨਹੀਂ ਤਾਂ ਫਿਰ ਪਾਣੀ ਵਧਣਾ ਹੀ ਆ। ਜਿੱਕਣਾ ਹੁਣ ਦੇਖ ਲਓ ਵੀ ਪਾਣੀ ਐਨ ਫੁੱਲ ਆ, ਇਹ ਗੰਨੇ ਵਿੱਚ ਦੋ ਦੋ ਢਾਈ ਢਾਈ ਫੁੱਟ ਪਾਣੀ ਆ। ਜੇ ਹੁਣ ਮੀਂਹ ਪਊਗਾ ਉੱਪਰ ਤੇ ਇਹਨੇ ਪਾਣੀ ਨੇ ਸੜਕਾਂ ਪਰੋਂ ਟੱਪਣਾ ਫਿਰ। ਬਾਕੀ ਦੇਖਦੇ ਆ ਹੁਣ, ਚਲੋ ਉੱਧਰ ਵੀ ਜਾ ਕੇ ਆਉਂਦੇ ਦੂਏ ਪਾਸੇ ਮੋਟਰ ਕਿ ਨਹੀਂ, ਇੱਧਰਲੀ ਪਹੀ ਪਰ ਦੇਖਦੇ ਆ ਕਿੰਨਾ ਕੁ ਪਾਣੀ ਆ। ਉਹ ਫਿਰ ਕਿੱਦਾਂ ਬੈਠੇ ਆ,
ਮੈਂ ਕਿਹਾ ਠੀਕ ਆ, ਠੀਕ ਠਾਕ ਜੀ, ਵਧੀਆ।
ਐ ਨਾ
ਮੀਂਹ ਪਵਾਈ ਜਾਂਦਾ ਸੀ ਤੇ ਅਰਦਾਸ ਕਰਾ ਲੈ ਕੋਈ
ਮਹਾਰਾਜ ਦੇ ਹੱਥ ਆ ਬਾਈ।
ਹਟਾਉਣ ਵਾਲੀ ਰਾਤ ਨਹੀਂ ਹੈਗੀ, ਮੀਂਹ ਵਾਲੀ ਹੈ।
ਨਾ। ਇਹਦੇ ਦੋ ਸੁਣਦਾ ਬਹੁਤ ਆ ਰੱਬ ਹੀ ਦੀ,
ਨਾ ਨਾ
ਤੇ ਸੁਣਨਾ ਮੀਂਹ ਪੈ- ਪੈਣੀ ਵਾਲੀ ਸੁਣਨੀ ਨਾ, ਹਟਾਉਣ ਵਾਲੀ ਸੁਣਨੀ।
ਪੁੱਛ ਲੈ। ਹਟਾਉਣੇ ਵਾਲੀ ਜ਼ਿਆਦਾ ਸੁਣਦਾ ਮੈਨੂੰ ਉਮੀਦ ਆ। ਇਹ ਜਦੇ ਕਹਿ ਦਿੰਦਾ ਲੈ ਉਹੀ ਪੈ ਜੂ ਮੀਂਹ ਅੱਜ, ਮੈਂ ਸਪਰੇਅ ਕਰੀ ਆ, ਪੁੱਛ ਲੈ।
ਮਹਾਰਾਜ ਦੇ ਹੱਥ ਆ, ਸਾਡੇ ਹੱਥ ਕੁਛ
ਨਹੀਂ
ਪੈ ਪੈ ਵੀ
ਨਹੀਂ।
ਹੱਥ ਤਾਂ ਹੈਗੀ ਆ, ਪਰ ਜੇ ਭਗਤ ਅਰਦਾਸ ਕਰੂ ਰੱਬ ਸੁਣੂਗਾ ਹੀ।
ਪੈ ਵੀ ਜਾਂਦਾ ਫਿਰ,
ਕਾਹਦੇ ਭਗਤ ਆ, ਸਾਡੇ ਵਰਗੇ ਤਾਂ ਪਾਪੀ ਆ। ਭਗਤ ਸਾਡੇ ਵਰਗੇ ਕਿੱਥੇ ਆ?
ਲੈ
ਪੈ ਪੈ ਵੀ ਜਾਂਦਾ ਫਿਰ।
ਪੁੱਠੀ ਹੋ ਜੂ।
ਦੱਖਣ ਚੱਲਦਾ, ਪਤਾ ਨਹੀਂ ਨਾ ਕੁਛ ਹੈਗਾ ਇਹਦਾ।
ਅੱਜ ਦੇ ਲੈ ਕਿੰਨਾ ਪਿਆ, ਤੜਕੇ ਦਾ ਪਿਆ ਵਾ, ਦੋ ਤਿੰਨ ਵਜੇ ਹਟਿਆ ਦੇ ਲੈ, ਪਰ ਉਹ ਪਿਆ ਹੌਲੀ ਸਪੀਡ ਗਿਆ ਲਾ।
ਨੇਰੀਆਂ ਠਾਲਤੀਆਂ ਅੱਜ ਤਾਂ। ਆ ਵਿੱਚ ਨੂੰ ਹਟ ਜਾਂਦਾ ਦਾ।
ਹਾਂ ਹੈ ਤੁਹਾਡੇ ਤੇਜ਼ ਆ, ਸਾਡੇ ਮਤਲਬ ਇੰਨੀ ਪੂਰੀ ਜ਼ਿਆਦਾ ਸਪੀਡ ਨਹੀਂ ਸੋਹਣੀ ਤੀ, ਪਰ ਪਈ ਗਿਆ।
ਸਾਡੇ ਤਾਂ ਤੇਜ਼ ਆ ਫੁੱਲ। ਨਹੀਂ, ਸਾਡੇ ਫੁੱਲ ਨਹੀਂ ਪੂਰਾ ਪੂਰੇ ਬਰਨਾਲੇ ਚੱਲੇ ਐਨ ਭਰ ਕੇ।
ਹੂੰ
ਨਹੀਂ ਪੰਤਾਲੀ ਦਾ ਚੱਲਦੇ ਤੇ
ਵਿੱਚ ਨੂੰ ਰੁਕ
ਨਹੀਂ, ਘੱਟ ਨਹੀਂ ਹੋਈ ਸਾਡੀ ਸਪੀਡ, ਸਾਡਾ
ਹੂੰ
ਰੁਕ ਜਾਂਦਾ ਦਾ,
ਚੱਲੀ ਗਿਆ ਲਗਾਤਾਰ ਇਹ।
ਸਾਡੇ ਸਪੀਡ ਡਾਊਨ ਹੋ ਜਾਂਦੀ ਸੀ, ਕਦੇ
ਰੁਕ ਜਾਂਦਾ ਦਾ।
ਨਹੀਂ, ਸਾਡੇ ਨਹੀਂ ਹੋਈ।
ਘੱਟ ਹੋ ਗਈ, ਕਦੇ ਹਟ ਗਿਆ,
ਹੂੰ
ਹਟਨੇ ਉਟਨੇ ਨਹੀਂ ਕੰਮ ਹੋਇਆ, ਅੱਠ ਵਜੇ ਚੱਲੀ ਗਿਆ ਫਿਰ ਗਿਆਰਾਂ ਵਜੇ ਤੱਕ ਲਗਾਤਾਰ।
ਕਦੇ ਬਹੁਤੀ ਜ਼ਿਆਦਾ ਸਪੀਡ ਹੋ ਜਾਂਦੀ ਸੀ।
ਨਹੀਂ ਨਹੀਂ
ਕਈ ਵਾਰ ਤਾਂ ਐਂ ਲੱਗਦਾ ਤਾਂ ਲੈ ਵੀ ਗਏ ਹੁਣ।
ਗਏ।
ਨਹੀਂ, ਵਾਧੇ ਘੱਟ ਨਹੀਂ ਹੋਈ।
ਅੱਜ ਤਾਂ ਬੇਆਸ ਜੀ ਉਹਦੀ ਮਹਾ ਵੀ ਡੋਬ ਦੇਣੇ ਨੇ।
ਲੈ
ਬਹੁਤ ਪਿਆ ਉਰੇ,
ਤੈਨੂੰ ਲੱਗਦਾ ਸਾਡੇ ਕਿ ਨਹੀਂ ਪਾਣੀ ਦੇਖੀ ਕਿਕਣਾ ਆਉਂਦਾ ਫਿਰ,
ਉਹ ਫਿਰ ਡੁੱਬ ਡੁੱਬ ਡੁੱਬਣੇ ਆ ਤੇ ਕਿੱਥੇ ਆਉਣਾ ਇੰਨਾ?
ਕਿਆ ਪਤਾ ਇਹਦਾ।
ਨਹੀਂ ਨਹੀਂ
ਕੋਈ ਪਤਾ ਨਹੀਂ ਦਾ ਯਾਰ ਰੱਬ ਦੇ ਘਰ ਦਾ।
ਹਾਂ, ਮੀਂਹ ਦਾ ਕਿਆ ਪਤਾ ਹੈ, ਭਰੋਸਾ ਨਹੀਂ।
ਨਹੀਂ ਨਹੀਂ, ਇੰਨਾ ਨਹੀਂ। ਇੱਥੇ ਕਾ ਕੇ ਦਰਿਆ ਤੁਹਾਡੇ ਵੱਲ ਨੂੰ ਛੱਡਣਾ ਉਹਨਾਂ ਨੇ।
ਦਰਿਆ ਨੇ ਨਦੀ ਦਾ ਖਤਰਾ ਸਾਨੂੰ,
ਆਹ ਚੱਲ ਹੈਗਾ
ਨਦੀਆਂ ਦੇਖ ਲੈ ਦੋ ਪਹਿਲਾਂ
ਨਦੀ ਟੁੱਟ ਗਈ ਆਹ ਇੱਧਰ ਤੇ ਬਾ ਤੂੰ ਇੱਥੇ ਪਾਣੀ ਲਾ ਲਾ ਵੀ ਦੋ ਦੋ ਚਾਰ ਚਾਰ ਫੁੱਟ ਫਿਰਦਾ ਹੋਊਗਾ ਸਾਰੇ ਪਾਸੇ।
ਪਹਿਲਾਂ ਦੇਖ ਲੈ ਟੁੱਟ ਗਈ ਇੱਥੇ ਚੌਂਤੇ ਨੂੰ ਜ਼ਿਆਦਾ ਜਦ ਨਦੀ ਟੁੱਟੀ ਆ ਬਾਈ ਨੇ ਰੋਕੀ ਇੱਕ ਨੇ ਮਨਸੂਹੇ ਦੇ ਨੇ, ਦੇਖ ਲੈ ਤੂੰ ਉਹ ਮੜੀ ਜੀ ਖੱਡਤੀ ਬਾ ਦੇਖ ਲੈ ਇੱਕੋ ਲੱਖ ਬਾਈ ਬੂਈ ਤਾਂ ਵਿੱਚੇ ਰੋੜ ਤਾਂ ਉਹਨੇ ਮਸੋਂ ਕੱਢਿਆ ਉਹ।
ਐਤਕੀ ਤਾਂ ਘੱਟ ਆ।
ਇੱਕ ਵਿੱਚ ਨੂੰ ਲੰਘੇ ਖੱਡ ਦੇ
ਦੇਖ ਲੈ ਸਫੈਦਾ ਜਿਹੜੀ ਬੜੀ ਉਹ ਲਾਈਨ ਉਹਦੇ ਪਰ ਵੱਜਿਆ, ਮਹਾ ਵੀ ਭੜਕਾ ਦੇਣੇ ਨੇ ਬੜੀ ਲਾਈਨ,
ਜਿਹੜੀ ਬੜੀਆਂ ਟਾਵਰ ਜੇ ਲੰਘਦੇ ਹੁੰਦੇ
ਟਾਵਰ ਬੜੇ ਪਟਾਕੇ ਬੋਲੇ ਕੁਛ
ਨਹੀਂ, ਐਤਕੀ ਤੇ ਬਚਾਓ ਆ।
ਆ ਗਿਆ ਦੱਲੀ,
ਐਤਕੀ ਮੈਂ ਕਹਿੰਦਾ ਪਾਣੀ ਘੱਟ ਆ ਨਦੀ ਦਾ, ਤੁਹਾਡੇ ਹੈਗਾ ਨਹੀਂ ਇੰਨਾ।
ਹੈ, ਨਦੀ 'ਚ ਪਾਣੀ ਘੱਟ ਆਉਂਦਾ।
ਆਈ ਜਾਂਦਾ ਪਾਣੀ। ਉਹ ਆ ਜਾ ਦੱਲੀ,
ਦੱਲੀ ਨੂੰ ਦੱਸਤਾ ਦੇ ਸੁਝਾ ਦੇ ਤੇ ਟਰਾਲੇ ਦਾ, ਉਹ ਦੱਲੀ ਇਹਨੇ ਨਹੀਂ ਆਉਣਾ ਬਾਈ।
ਗੱਲ ਤਾਂ ਸੁਣ ਲੈ। ਗੱਲ।
ਆਊਗਾ।
ਲੈ ਤੇਰੇ ਕਹੇ ਤੇ ਵੀ ਨਹੀਂ ਆਉਣਾ ਉਹਨੇ, ਲਾਲਾ ਜ਼ੋਰ ਆਈ ਨਹੀਂ ਸਾਦਾ ਦੱਲੀ ਆ ਉਹ, ਅਸੀਂ ਜਾਣਦੇ ਉਹਨੂੰ।
ਬੁਲਾ ਲੈ ਇਹਨੂੰ ਉਰੇ ਨੂੰ। ਉਹ ਆਇਆ।
ਉਹ ਆ ਜਾ, ਇਹਨੂੰ ਟਰਾਲੇ ਦਾ ਸੁਝਾਅ ਦੇ ਦੇ ਕੋਈ, ਇਹਨੂੰ ਟਰਾਲੇ ਦਾ ਸੁਝਾਅ ਦੇ ਦੇ।
ਮਾਹੌਲ ਕਰਦੇ ਦੇਖ ਲੈ।
ਤੂੰ ਆਏ ਕਰ ਉਹ
ਹਾਂ
ਮੈਂ ਦਿੱਲੀ ਨਾਲ ਇੱਥੇ ਪਾ ਲੈਣੀ ਬਹਿ ਜਾ, ਆ ਜਾ।
ਤੂੰ ਟਰਾਲੇ ਦਾ ਸੁਝਾਅ ਦੇ ਦੇ ਇਹਨੂੰ ਕੋਈ ਵੀ ਸੋਲਾਂ ਨਾਲ ਅਠਾਰਾਂ ਹੀ ਕਹਿ ਇਹਨੂੰ।
ਕਿਆ ਆਏ ਕਰ, ਤਿੰਨ ਲੱਖ ਰੁਪਏ ਦਾ ਹਿੱਸਾ ਹੀ ਪਾ ਲੈ ਸਾਡੇ ਵਿੱਚ ਹਾਂ, ਉਹ ਇਹਦੀ ਹਿੱਸਾ ਹੀ ਪਾ ਲੈ।
ਉਹ ਤੂੰ ਅਠਾਰਾਂ ਕਹਿ ਇਹਨੂੰ,
ਮੈਂ ਤੇਰੇ ਵਾਲੇ ਸੋਲਾਂ ਵਿੱਚ ਪਾਉਣਾ, ਇੱਡਾ ਕਿੱਥੇ ਖਿੱਚ ਲੂਗਾ ਮੇਰਾ ਟਰੈਕਟਰ।
ਖਿੱਚ ਲੈਣਾ।
ਉਹ ਤੂੰ ਇਹਦੇ ਕਹਿ ਲੈ ਆਰਡਰ ਕਰ ਲੈ, ਅਠਾਰਾਂ ਚ ਹਿੱਸਾ ਪਾ ਲਾ।
ਕਿਹਨੇ ਬਣਾਉਣਾ ਅਠਾਰਾਂ?
ਇਹਦਾ ਪਾ ਲੈਣਾ ਸੋਲਾਂ ਤੇਰਾ ਤੇਰੇ ਵੀ ਪਾ
ਹੈਲੋ,
ਦਿੱਲੀ ਅਠਾਰਾਂ ਲਿਆਉਣਾ?
ਮੈਂ ਕਿਹਾ ਚਲੋ ਠੀਕ ਆ।
ਚੌਦਾਂ ਦਾ ਛੋਟਾ ਹੈ।
ਨਹੀਂ ਚੌਦਾਂ ਠੀਕ ਆ ਤੇਰੇ ਟਰੈਕਟਰ ਦੇ ਹਿਸਾਬ ਨਾਲ।
ਨਹੀਂ, ਦਿੱਲੀ ਅਠਾਰਾਂ ਲਿਆਉਣਾ।
ਦਿੱਲੀ ਯਾਰ ਭੋਲੂ ਨੇ ਲਿਆਉਣਾ ਯਾਰ,
ਮੈਂ ਕਿਹਾ, ਕਹਿੰਦਾ ਮੈਂ ਵੀ ਦੇਣਾ ਹੈਗਾ, ਕਿਆ ਪਤਾ ਕਿਆ ਉਹਨੂੰ।
ਤੇ ਦਿੱਲੀ ਉਹ ਸੋਲਾਂ ਹੈ।
ਦਿੱਲੀ ਕੋ ਸੋਲਾਂ।
ਮੈਂ ਹੀ ਦੇਣਾ ਹੈਗਾ।
ਧਵਾਨ ਵਾਲੇ ਦਾ ਬਣਿਆ ਹੋਇਆ ਟਰੇਲਰ ਦਾ ਨਿੱਘਾ ਰਹਿਣਾ ਨਾ ਨਾ ਧਵਾਨ ਵਾਲਿਆਂ ਦਾ
ਕਿਹੜਾ ਮਿਲ ਗਿਆ ਨਾ? ਅੱਛਾ, ਧੀਮਾਨ ਧੀਮਾਨ ਦੇ ਭਾਰੇ ਬਣ ਗਏ
ਮੈਂ ਕਿਹਾ ਵੀ ਤੂੰ ਅਠਾਰਾਂ ਦਾ ਲੈ ਲੈ, ਭੋਲੂ ਨੂੰ ਕਿਹਾ, ਭੋਲੂ ਵੀ ਸੋਲਾਂ ਦਾ ਕਹੀ ਜਾਂਦਾ, ਮਿੱਠੂ ਵੀ ਸੋਲਾਂ ਦਾ ਕਹੀ ਜਾਂਦਾ।
ਟਰੇਲਰ। ਦੱਲੀ ਕਹਿੰਦਾ ਸੋਲਾਂ ਦਾ ਲਈ ਜੇ ਲੈਣਾ।
ਤੇ ਦਿੱਲੀ ਨਾਲ ਪਈ ਹੋਣੀ ਪੈਣੀ ਆਪਣੇ ਪ- ਪੱਕ ਠੱਕ ਹੋਣੀ ਨੇ।
ਮੈਂ ਤਾਂ ਦੱਲੀ ਦੀ ਮੰਨਣੀ ਹੈ, ਜੇ ਦੱਲੀ ਕਹੂਗਾ ਅਠਾਰਾਂ ਤਾਂ ਅਠਾਰਾਂ ਦਾ ਕਰ ਦੇਣਾ ਨੇ।
ਲੈ ਭਾਈ, ਆਪਣੀ ਤੁਹਾਡੀ ਨਹੀਂ ਮੰਨਣੀ, ਤੁਹਾਡੀ ਨਹੀਂ ਮੰਨਣੀ ਗੱਲ ਤਾਂ।
ਬੋਲ ਭਾਈ ਕਿੰਨੇ ਦਾ?
ਸੋਲਾਂ
ਸੋਲਾਂ ਚੌਦਾਂ ਹੈ? ਭੋਲੂ ਇਹ ਚੌਦਾਂ ਕਹਿੰਦਾ ਇਹ ਤਾਂ।
ਚੌਦਾਂ ਫੁੱਟ ਨਾ, ਹੁਣ ਚੌਦਾਂ ਤਾਂ ਵਿਕਦਾ ਵੀ ਨਹੀਂ।
ਦੱਲੀ ਦਾ ਵੀ ਛੋਟਾ ਯਾਰ ਫਿਰ।
ਹੈ
ਹੁਣ ਚੌਦਾਂ ਤਾਂ ਵਿਕਦਾ ਵੀ ਨਹੀਂ ਹੁਣ।
ਪਰ ਸੋਲਾਂ ਠੀਕ ਆ ਉਹਨੇ।
ਸੋਲਾਂ ਦੀ ਮਾਰਕੀਟ ਹੁਣ ਤਾਂ, ਸੋਲਾਂ ਦੀ, ਅਠਾਰਾਂ ਦੀ।
ਬੋਲ।
ਇਹਨੂੰ ਦੇ ਦੇਣੀ ਸਾਈ ਇਹਦਾ ਹਿੱਸਾ ਪਾ ਲੈਣਾ।
ਚੌਦਾਂ ਪਰ ਇਹ ਤਾਂ ਲਈ ਦੇ ਗੱਲ ਹਿੱਸਾ ਪਾਉਣਾ, ਤੂੰ ਆਪਣਾ ਚੌਦਾਂ ਕਹਿੰਦਾ ਇਹ ਤਾਂ ਫਿਰ ਤੈਨੂੰ ਇਹ- ਫਿਰ ਤੇ ਆਹੀ ਠੀਕ ਆ, ਤੇਰਾਂ ਤੇਰੇ ਕੋਲ ਹੈਗਾ ਤਾਂ ਹੈਗਾ ਹੁਣ।
ਫਿਰ ਤਾਂ ਇਹੀ ਠੀਕ ਆ, ਫਿਰ ਰਹਿਣ ਦੇ ਯਾਰ। ਜੇ ਇਹਨੇ ਜਵਾਬ ਦੇ ਤਾਂ ਫਿਰ ਫੇਰ ਨਹੀਂ, ਜੇ ਇਹਨੇ ਨਾ ਕਰਤੇ ਫੇਰ ਨਹੀਂ ਮੈਂ ਲੈਣਾ ਹੈਗਾ।
ਫਿਰ ਜ਼ਰੂਰੀ ਇੱਕ ਇੱਕ ਫੁੱਟ ਬੱਚੇ ਜ਼ਰੂਰੀ ਪੈਸੇ ਖਰਚਣੇ ਆ।
ਨਹੀਂ, ਇੱਧਰ ਚੌਦਾਂ, ਆਪ ਤੂੰ ਸੋਲਾਂ ਲਈ ਫਿਰਦਾ।
ਮੈਂ ਅੱਜ ਪੰਦਰਾਂ ਸਾਲ ਹੋ ਗਏ ਜਾਂਦੇ ਨੂੰ, ਅੱਜ ਜ਼ਰੂਰੀ ਗਿਆ ਤੂੰ।
ਨਹੀਂ, ਤੂੰ ਪੰਦਰਾਂ ਸਾਲ ਪਹਿਲਾਂ ਸੋਲਾਂ ਲੈ ਲਿਆ, ਤੂੰ ਨਵੇਂ ਜ਼ਮਾਨੇ 'ਚ ਚੌਦਾਂ ਕਹੀ ਜਾਂਦਾ।
ਦੇਖ ਲੈ ਕਿੰਨਾ ਸਕੀਮੀ ਆ।
ਹੋ ਇਹ ਤਾਂ ਅਠਾਰਾਂ
ਸੋਲਾਂ ਦਾ ਠੀਕ ਆ,
ਇਹ ਕਹਿੰਦਾ ਵੀ ਮੇਤੇ
ਚਾਹੀਦਾ ਕਹਿੰਦਾ।
ਸੋਲਾਂ
ਰਿਸ਼ਤੇਦਾਰ ਉੱਪਰ ਨਾ ਜਾਵੇ।
ਹੈਨਾ ਹੈਨਾ, ਉਹ ਨੋ ਠੀਕ ਆ।
ਸੋਲਾਂ ਠੀਕ ਆ, ਸੋਲਾਂ ਦਾ ਠੀਕ ਆ।
ਕਿੰਨਾ?
ਉਹਦਾ ਨੀ।
ਮੈਂ ਕਿਹਾ ਸੋਲਾਂ ਠੀਕ ਆ।
ਅਠਾਰਾਂ ਠੀਕ ਆ।
ਬੋਲਦਾ ਤਾਂ ਹੈ ਨਹੀਂ, ਇਹ ਦੱਸਦਾ ਹੀ ਨਹੀਂ ਕੋਈ।
ਇਹ ਕਹਿੰਦਾ ਵੀ ਤੂੰ ਉੱਪਰ ਨਾ ਜਾਵੇ ਤੂੰ।
ਇਹ ਤੇ ਵੀ ਪੰਦਰਾਂ ਲਵਾਂ।
ਹਾਂ ਹਾਂ,
ਤੂੰ ਆਏ ਕਰ, ਤਿੰਨ ਲੱਖ ਰੁਪਏ ਨੂੰ ਦੇ ਦੇ, ਪਤਾ ਇਹਦੇ ਸਹੀ ਪਾ।
ਤੂੰ ਦੇ ਦੇ, ਤੂੰ ਦੱਸ ਕਿੰਨੇ ਲੈਣੇ ਆ ਆਪਣੇ ਨਾਲ ਚ ਪਾ ਹਿੱਸਾ, ਨਾਲੇ ਤਾਂ ਸੋਲਾਂ ਦਾ ਇਹ ਤਾਂ ਚੌ ਪੂਰਾ ਹੋ ਜੂ।
ਹਾਂ, ਕਿਆ ਕਰ ਲੂਗਾ ਤੂੰ?
ਮੈਂ ਤੈਨੂੰ ਕਿਆ ਕਹਿੰਦਾ,
ਮੈਂ ਇੱਕ ਵਾਰ ਟਰਾਈ ਮਾਰ ਕੇ ਦੇਖਾ ਇਹਦਾ।
ਉਹ ਇਹਦਾ ਟਰੇਲਾ ਹੌਲਾ ਇਹਦਾ ਰਾ, ਤੇਰੇ ਵਾਲਾ ਟਰੇਲਾ
ਤੂੰ
ਨਹੀਂ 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 ਨਹੀਂ
ਨਿੱਘਾ ਦਾ।
ਤੂੰ ਬੋਲ।
ਨਹੀਂ, ਇਹਦਾ ਸਾਡੇ ਗੇੜਾ ਆ ਕੇ ਦੇਖਣਾ,
ਹਾਂ,
ਲੈ
ਫਿਰ ਚਲਾ ਕੇ ਦੇਖੀ।
ਮੈਂ ਤੈਨੂੰ ਕਿਆ ਕਿਹਾ, ਉਹ ਤੂੰ ਆਪਣੇ ਵਾਲੇ ਚ ਹਿੱਸਾ ਪਵਾ ਇਹਦਾ, ਨਾਲੇ ਇਹਦਾ ਸੋਲਾਂ ਦਾ ਚੌ ਪੂਰਾ ਹੋ ਜੂ।
ਇਹ ਮੰਨ।
ਇਹ ਕਹਿੰਦਾ ਅਠਾਰਾਂ ਤਾਂ ਲੈਣਾ ਨਹੀਂ।
ਫਿਰ ਤਾਂ ਥੋੜਾ ਹੀ ਹਿੱਸਾ ਪੈਣਾ ਮੇਰਾ, ਇੱਕ ਲੱਖ ਸੱਠ ਦਾ ਲਿਆ, ਤੀਹ ਪੰਜਾਹ ਅੱਸੀ ਹਜ਼ਾਰ ਰੁਪਇਆ ਪੈਣਾ।
ਪੁੱਛ ਲੈ ਅੱਸੀ ਹਜ਼ਾਰ ਚ ਮੰਨਦਾ, ਕੈਮਰਾ ਔਨ ਔਨ ਆ ਨਾਲੇ। ਚੱਲ ਐਂ ਕਰ ਯਾਰ, ਡੇਢ ਲੱਖ ਦੇ ਦੀ ਤੂੰ, ਇੱਕ ਅੱਸੀ ਉਹ ਦੇ ਦੀ ਚੱਲ ਇਹਨੂੰ।
ਹਾਂ,
ਬੋਲ ਜਿੰਨੇ ਦਾ ਲੱਤਾ ਦਾ।
ਕੱਲਾ ਕੱਲਾ ਅੱਸੀ ਬਣਦਾ।
ਉਹ ਨਹੀਂ, ਅੱਸੀ ਹਜ਼ਾਰ ਦਾ ਟੈਰੇ ਪਵਾਏ ਪਿਛਲੇ ਸਾਲ,
ਹੋਰ ਐ ਕਰ, ਇੱਕ ਅੱਸੀ ਮੈਂ ਦੇ ਦੇ ਟਰਾਲੇ ਬੋਲ, ਮੈਂ ਇੱਕ ਅੱਸੀ ਬੋਲ ਬੋਲ ਹਿੱਸਾ ਪਾ ਦਿੰਦੇ ਆ।
ਚਲੋ ਉਹ ਅੱਸੀ ਦੇ ਟਾਇਰ ਲਾ ਲਾ, ਡੇਢ ਲੱਖ ਡੇਢ ਲੱਖ ਦੇ ਦਿੰਦਾ ਜਾ।
ਹਾਂ, ਫੇਰ ਹੁਣ ਤੂੰ ਇਹਦੇ ਬਾਅਦ ਸੇ ਰੱਖਿਆ ਸਾਡੇ ਬਾਅਦ ਬਾਤ ਹੈ।
ਮੈਂ ਤਾਂ ਛੇ ਲੱਖ ਲਾਇਆ ਹੁਣ। ਉਹ ਅੱਸੀ ਹਜ਼ਾਰ ਕਹਿੰਦਾ ਕੱਲਾ।
ਮੈਂ ਤੂੰ ਮੇਰੇ ਪੂਰੇ ਤਿੰਨ ਸੌ ਰੁਪਏ ਕੀ।
ਉਹ ਨਹੀਂ, ਜਿੰਨੇ ਦਾ ਲਿਆ ਉਹਨੇ ਚਲਾ ਵੀ ਲਿਆ ਇਹਨਾਂ ਨੇ ਯਾਰ।
ਆਓ ਦੇਖ, ਉਹ ਕੱਲਾ ਅੱਸੀ ਹਜ਼ਾਰ ਕਹਿੰਦਾ ਸਾਲਾ, ਮੈਂ ਇੱਕ ਅੱਸੀ ਕਿਹਾ,
ਇਹ ਕਿਹੜਾ ਦੇ ਕਿੰਨਾ ਦੇਖਦਾ ਦੇਖਦਾ ਵੀ
ਇਹ ਦੋਹਾ ਦੋ ਦਾ ਇਹਦਾ ਅੱਸੀ ਅੱਸੀ ਮੇਰਾ
ਮੈਂ ਚਾਰ ਲੱਖ ਮੁੱਲ ਪਾਇਆ ਫੇਰ ਵੀ।
ਕਿ ਨਹੀਂ, ਇਹਨੂੰ ਝੂਠ ਬੋਲ ਬੋਲਦਾ।
ਹਾਂ,
ਇੱਕ ਸੱਠ ਹੋ ਗਿਆ ਦੋਹਾਂ ਦਾ ਆਪਣਾ।
ਇਹਦਾ ਭਾਈ ਪੰਜ ਛੇ ਲੱਖ ਦਾ ਇਹਦਾ ਤਾਂ।
ਚੱਲ ਡੇਢ ਦੇ ਦੇਣਾ ਇਹਨੂੰ, ਟਾਇਰ ਟੂਰ ਪਾਏ ਇਹਨੇ।
ਲੈ
ਟਾਇਰ ਨਵੇਂ ਪਵਾਤੇ।
ਸਾਡਾ ਬਾਤ ਤੇਰੇ ਬਾਤ ਦਾ ਕੰਮ ਨਹੀਂ ਐ ਤੇ
ਤੇਰੇ ਪਤਾ ਕੰਮ ਨਹੀਂ ਹੈਗਾ, ਸੁਣ ਲਾ।
ਮਨ ਹੋਰੇ ਲਿਆਉਣ ਦੇ ਹੁਣ ਤੂੰ ਮੈਨੂੰ ਅਠਾਰਾਂ ਹੀ ਚੱਲਣ ਦੇ ਹੁਣ ਤੂੰ।
ਤੂੰ ਅਠਾਰਾਂ ਲਿਆ ਨਵਾਂ ਯਾਰ।
ਐ ਤੇ ਉਹ ਤੋਂ ਬਾਅਦ ਦਾ ਕੰਮ ਨਹੀਂ, ਇਹਦੀ ਗੱਲ ਕਹਿੰਦਾ ਮੈਂ।
ਹਾਂ, ਕਾਹਦੇ
ਲੈ ਹੁਣ ਮੇਰੇ ਕੀ ਨਹੀਂ ਆ ਗਿਆ।
ਟਰੈਕਟਰ ਵੀ ਜੌਂਡੀਅਰ ਦੇ ਚੱਲਣ ਦੇ ਹੁਣ ਤੂੰ, ਟਰੈਕਟਰ ਵੀ ਤਾਂ ਹੀ ਖਿੱਚੂਗਾ ਮੇਰਾ ਟਰੈਕਟਰ।
ਜੌਂਡੀਅਰ ਕਿਹੜਾ ਲੈਣਾ? ਨਹੀਂ ਦੂਆ ਲਿਆ
ਫੋਰ ਬਾਈ ਫੋਰ
ਕਬੂਟਾ
ਪੰਜਾਹ ਪਝੱਤਰ
ਜਿਹੜਾ ਉਹ ਉਹਦੇ ਕੋਲ ਹੈ ਯਾਰ, ਜੱਗੇ ਕੋਲ ਛਪੰਜਾ ਤੀਹ।
ਮੋਬਾਈਲ।
ਮੈਂ ਕਹਿੰਦਾ ਬੱਖੀਆਂ ਢੇੜ ਦੂੰ ਰੇਗ ਟਰੈਕਟਰ ਦੀਆਂ।
ਹਾਂ ਹਾਂ
ਕਿਆ ਉਹਦੇ ਮੂਹਰੇ ਨੌ ਸੌ ਉਣਹੱਤਰ ਆ,
ਹਾਂ ਹਾਂ ਅੱਠ ਸੌ ਪਚਵੰਜਾ ਫੇਲ ਹੈ।
ਉਹਦੇ ਮੂਹਰੇ ਤਾਂ ਉਹ ਆਪਣੀ ਜਗ੍ਹਾ, ਅੱਠ ਸੌ ਪਚਵੰਜਾ ਆਪਣੀ ਜਗ੍ਹਾ, ਆਏ ਤਾਂ ਮੇਰੇ ਵਾਲਾ ਆਪਣੀ ਜਗ੍ਹਾ।
ਇਹ ਮੈਨੂੰ ਕਹਿੰਦਾ ਬੁਲਾਇਆ ਫਿਰ ਉਹਨੇ ਯਾਰ, ਮੈਨੂੰ ਐਂ ਦੱਸੋ ਯਾਰ, ਮੈਂ ਮੈਨੂੰ ਕਹਿੰਦਾ ਬੁਲਾਇਆ ਫਿਰ।
ਉਹ ਗੱਲਾਂ ਗੱਲਾਂ ਮਾਰਨੇ ਨੂੰ
ਮੈਂ ਕੰਮ ਛੱਡ ਕੇ ਆਇਆ ਉੱਧਰ ਫੈਕਟਰੀ ਕੋਲ ਤੇ, ਫੈਕਟਰੀ ਕੋਲ ਬੈਠਾ ਤਾ,
ਸੁੱਤਾ ਪਿਆ ਤਾ ਤੂੰ, ਝੂਠ ਕਾਹਦੇ ਬੋਲੇ? ਕਹਿੰਦਾ ਸਾਲਿਆ
ਯਾਰ ਸੈਕਟਰੀ ਕੋਲ ਨੂੰ ਤੂੰ ਲਾਇਆ
ਫੈਕਟਰੀ ਕੋਲ ਬੈਠਾ।
ਟਾਈਮ ਦੇ ਪੰਜ ਛੇ ਵਜੇ ਆ, ਹੁਣ ਤੂੰ ਸੌ ਵੀ ਗਿਆ ਸਾਢੇ ਗਿਆਰਾਂ ਵਜੇ ਦਾ ਤੂੰ ਉੱਥੇ ਸਮੋਸੇ ਖਾਣਾ ਕਰੇ ਕੋ
ਕਿਤੇ ਇੱਥੇ ਪੰਚਾਇਤ ਉਹ ਆ। ਨਹੀਂ ਕਹਿੰਦਾ ਮੈਂ ਸੈਕਟਰੀ ਕੋਲ।
ਕਿੱਥੇ ਕਦ ਗਿਆ?
ਅੱਡੇ ਪਰ। ਲੈ ਮੈਂ ਦੇਖਦਾ ਨਹੀਂ ਸ਼ਾਮ ਨੂੰ।
ਮੇਰੀ ਗੱਲ ਸੁਣ, ਮੈਂ ਇੱਕ ਵਜੇ, ਅਸੀਂ ਇੱਕ ਵਜੇ ਗਏ ਅੱਡੇ ਪਰ, ਸਵਾ ਇੱਕ ਵਜੇ ਉੱਥੇ ਜੱਸਾ ਬੈਠਾ, ਕਹਿੰਦਾ ਦਿੱਲੀ ਦੇਖਿਆ, ਮੈਂ ਉਹ ਸਾਹਮਣੇ ਤੇ ਜਾਂਦਾ ਚੱਲਿਆ, ਕਹਿੰਦਾ ਇਹ ਹਾਲਾ ਕਿੱਥੇ ਤੇ ਨਿਕਲਿਆ ਆ ਦੱਸ।
ਹੂੰ ਉਹ ਕਿਤੇ ਨੇ
ਉਹਨੂੰ ਦਿੱਲੀ ਨਹੀਂ ਦੇਖਿਆ ਉੱਥੇ ਫਿਰਦਾ।
ਉਹ ਉਹਦੇ ਹੁਣ ਐਨਕਾਂ ਲਾਉਣੀਆਂ ਪੈ
ਨਾ ਨਾ ਉਹ ਪਰਾਂ ਬੈਠਾ ਤਾ ਦੁੱਲੇ ਕੋਲ, ਇਹ ਉਰਲੇ ਪਾਸੇ ਸੋਨੀ ਕੋਲ ਹੋਣਾ।
ਉਹਨੂੰ ਐਨਕਾਂ ਦਿਖਾ ਲਿਆ ਉੱਥੇ ਸੰਧੂ ਵਾਲੇ ਰੋਡ ਪਰ ਹਸਪਤਾਲ ਖੁੱਲਿਆ ਨਵਾਂ, ਉੱਥੇ
ਉਹ ਆਪ ਹੀ ਦੇਖੂਗਾ ਹਰ ਦੀ ਦੱਸਦੀ ਹੈ
ਇਹ ਤੇ ਇਹ ਤੇ ਕੋਈ ਸੁੱਖ ਸਿਖਾ ਲੋ ਜੇ ਮੀਂਹ ਹਟਦਾ, ਇਹ ਰੱਬ ਕੋਲ ਤੋਂ ਉਂਗਲੀਆਂ ਪਾਉ ਕਰਦਾ,
ਲਵਾ ਲਿਆ।
ਤੇ ਤੇ ਉਹ ਵੀ ਨਹੀਂ ਹੋਣਾ।
ਇਹ ਤੇ ਉਹ ਵੀ ਨਹੀਂ ਹੋਣਾ ਕਹਿੰਦਾ। ਚੱਲ ਹੁਣ ਤੇਰਾ ਹੀਲਾ ਕਰ ਦੇਣਾ ਮੈਂ, ਟੈਨਸ਼ਨ ਕਾਹਨੂੰ ਲੈਂਦਾ ਹੈ?
ਕਹਿੰਦਾ ਪਾਰਟੀ ਕਰਨੀ ਮੈਂ, ਪਾਰਟੀ ਕਰਨੀ ਮੈਂ
ਆ ਜੀਗਾ ਰੇਟ
ਕਾਦੀ ਬਾਲਟੀ
ਬਜ਼ਾਰੀ ਮਰਜ਼ੀ ਕਾ ਖਾ ਲਵੇ।
ਹਾਂ ਜੀ, ਕਾਹਦੀ ਮਰਜ਼ੀ ਕਰੀ ਤਾਂ
ਨਹੀਂ ਦੱਸਤਾ ਦੇ ਖੁਸ਼ੀ ਕਾਦੀ ਚ?
ਨਾਲੇ ਦੱਸਿਆ ਹੋਇਆ ਤਾਂ ਦੱਸਿਆ ਨਹੀਂ ਇਹਨੂੰ,
ਅੱਛਾ ਟਰਾਲੇ ਦੀ ਚ। ਫਿਰ ਤੂੰ ਅਠਾਰਾਂ ਕਹਿ ਨਾ, ਫਿਰ ਇਹਨੂੰ ਇਹ ਤਾਂ ਚੌਦਾਂ ਕਹਿੰਦਾ।
ਅੱਧੇ ਸਾਲ ਦਾ ਯਾਰ।
ਇਹਨਾਂ ਨੇ ਖਿਲਾਇਆ ਨਹੀਂ, ਪਤਾ ਨਹੀਂ ਖਿਲਾਇਆ ਨਹੀਂ,
ਕਿਆ
ਕਹਿੰਦਾ ਖਿਲਾਇਆ ਨਹੀਂ ਕੁਛ ਮੈਨੂੰ।
ਮੇਰੀ ਗੱਲ ਸੁਣ ਲੈ, ਜੇ ਖੁਸ਼ੀ ਖੁਸ਼ੀ ਆਉਂਗਾ
ਹੂੰ
ਮੈਂ
ਚਾਹੇ ਕੋ ਮਰਜ਼ੀ ਖਾ ਲਵੇ,
ਉਹ ਖੁਸ਼ੀ ਖੁਸ਼ੀ ਚੱਲ ਉੱਧਰ ਨੂੰ ਚੱਲ ਖਾ ਕੇ ਆਈ।
ਜਾ ਹੀ ਨਹੀਂ ਸਕਦਾ।
ਮੈਂ ਐ ਪੁੱਛੀ ਕੈ ਬਾਈ ਆਇਆ ਉਰੇ।
ਦੱਲੀ ਚਾਲ ਅੱਜ ਦੇਖੀ
ਲੈ ਹੈ
ਖਿਲਾਉਂਦੇ ਨਹੀਂ ਨਹੀਂ, ਮੈਂ ਖਿਲਾਉਂਗਾ ਤੈਨੂੰ ਸਵੇਰ ਨੂੰ ਯਾਰ, ਜਿਹੜਾ ਕੋਈ ਮਰਜ਼ੀ ਖਾ ਲਈ।
ਹਾਂ
ਤੂੰ ਹੀ ਦੋ ਗੇੜੇ ਆਪਣੇ ਗੰਨੇ ਦੇ ਲਾ ਲਈ ਜਿਹੜੇ ਲਾਉਣੇ ਆ ਤੈਨੂੰ, ਜੋ
ਨਾ ਨਾ ਖੁੱਲੀ ਛੂਟ ਆ ਇਹਨੂੰ ਯਾਰ, ਦੋ ਗੇੜਿਆਂ ਦਾ ਗਿਆ, ਜਿੰਨੇ ਮਰਜ਼ੀ ਗੇੜੇ ਲਾਵੇ।
ਸ਼ਾਮ ਨੂੰ
ਚਾਹੇ ਕਿੱਲੇ ਦਾ ਲੱਦ ਦੇ ਜੀ
ਪਾਉਣਾ ਨਹੀਂ ਹੈਗਾ, ਪਾਉਣਾ ਨਹੀਂ,
ਹੈਂ
ਪਾਉਣਾ ਪੈਣਾ ਕਾਹਤੇ ਨਹੀਂ ਹੈਗਾ,
ਪੈਣਾ ਨਹੀਂ ਹੈਗਾ।
ਹੁੱਕ ਬੜੀ ਆ ਨਾ, ਉਹ ਮੇਰੀ ਕੋਈ ਗਲਤੀ ਨਹੀਂ, ਉਹ ਤਾਂ ਹੁਣ ਅੱਗੇ ਵਾਲਿਆਂ ਨੇ ਐਡੀ ਹੁੱਕ ਲਾਈ ਆ ਬਾਈ, ਉਹ ਸਾਡੀ ਗਲਤੀ ਨਹੀਂ ਹੈਗੀ, ਉਹ ਤਾਂ ਮੈਨੂੰ ਵੀ ਛੇ ਸੱਤ ਹਜ਼ਾਰ ਰੁਪਈਆ ਲਾਉਣਾ ਪੈਣਾ, ਉਹ ਹੁਣ ਮੇਰੀ ਗਲਤੀ ਨਹੀਂ ਹੈਗੀ। ਉਹ ਹੁਣ ਭੋਲੂ ਨੇ ਜਿੱਦਣ ਬਣਾਉਣ ਜਾਣਾ ਬਿਲਗੇ ਸਾਡੇ ਗੈਲ ਚੱਲੀ, ਉਹਨਾਂ ਨੂੰ ਕਹਿ ਕੇ ਆਉਣਾ ਆਪਾਂ ਵੀ ਭਾਈ ਹੁੱਕ ਆਪਣੀ ਸਹੀ ਲਾਇਆ ਕਰੋ, ਸਾਡੇ ਹਰੇਕ ਟਰੈਕਟਰ ਨੂੰ ਪੈਂਦੀ ਨਹੀਂ। ਠੀਕ ਹੈ ਕਿ ਨਹੀਂ ਮਨ ਸੇਵਕ ਬਾਈ? ਹੁਣ ਉਹ ਸਾਡੀ ਗਲਤੀ ਤਾਂ ਕੋਈ ਨਹੀਂ ਹੈਗੀ।
ਮੋਟਾਈ ਜ਼ਿਆਦਾ ਉਹਦੀ ਨਾ, ਹੁੱਕ
ਹੈ ਹਾਂ,
ਲੰਬਾ ਜ਼ਿਆਦਾ।
ਲੰਬਾ ਜ਼ਿਆਦਾ, ਮੋਟਾਈ ਜ਼ਿਆਦਾ ਹੈ, ਮੋਟਾਈ ਮਾਰ
ਲੰਬਾ ਵੀ ਜ਼ਿਆਦਾ, ਮੋਟੀ ਵੀ ਜ਼ਿਆਦਾ, ਹੂੰ ਸਾਰਾ ਕੁਝ ਇਹ ਆ।
ਕਿੰਨੀ ਕੁ ਲੰਬੀ ਆ?
ਟਰੈਕਟਰ ਦੇ ਅਠਾਰਾਂ ਨੂੰ ਦੋਵੇਂ ਤਕੜੀ ਹੁੱਕ ਚਾਹੀਦੀ ਆ।
ਮੋਟਾਈ ਕਰਕੇ ਨਾ ਉਹ ਵਿੱਚ ਪੂਰੀ ਪੂਰੀ ਨਹੀਂ ਹੁੰਦੀ, ਉਹਨੂੰ ਡੂੰਘੀ ਚਾਹੀਦੀ ਉਹਨੂੰ, ਡੂੰਘਾਈ ਵੱਧ ਚਾਹੀਦੀ ਉਹਨੂੰ।
ਹੋ ਜਾਣੇ ਆ।
ਉਹ ਨਾ ਗੰਨਾ ਵੀ ਕਿੱਲੇ ਦਾ ਲੱਦ ਲੈ ਜਾਣਾ, ਐ ਵੀ ਸੋਚ ਤੂੰ।
ਫੇਰ ਵੀ ਦਿੱਲੀ ਦਾ ਰਿਕਾਰਡ ਥੋੜਾ ਟੁੱਟਣਾ ਸਾਤੇ ਸਾਡੇ ਕੋਲ ਇੰਨੇ ਇੰਨੇ ਦਾ ਟਰੈਕਟਰ ਆ।
ਸਾਡੇ ਵੀ ਸਾਡੇ ਛੋਟੇ ਲੈ ਕੇ
ਦਿੱਲੀ ਦਾ ਦੋ ਸੌ ਕਿੰਨੇ ਦਾ ਦਿੱਲੀ?
ਨਹੀਂ
ਫਿਰ ਤੁਹਾਡੇ ਆਏ ਆ ਨਾ, ਤੁਹਾਨੂੰ ਘੁੰਮਣਾ ਵੀ ਯਾਰ ਰੋਪੜ ਦੇ ਇੱਧਰ ਨੂੰ ਪੈਂਦਾ ਹੋਣਾ ਫਿਰ ਬੜਾ ਬੜਾ ਲਿਆ ਕੇ ਕੋਈ ਇੱਧਰ ਤੋਂ ਵਿੱਚ ਨੂੰ ਤਾਂ ਜਾ ਵੀ ਨਹੀਂ ਹੋਣਾ ਤੁਹਾਡਾ ਰਸਤਾ ਵੀ ਕੋਈ।
ਬੇਲੇ ਨੂੰ ਬੇਲੇ ਬੇਲੇ ਨੂੰ ਜਾਂਦੇ ਅਸੀਂ।
ਤੇ ਜਾਣਾ ਵੀ ਵੇਲੇ ਨੂੰ।
ਵੇਲੇ ਵੀ ਆਉਂਦੇ।
ਤਿੰਨ ਟਰੈਕਟਰਾਂ ਨੇ ਚੜਾਇਆ ਉੱਥੇ ਹੀ ਤਾਂ ਸੜਕ ਪਰ ਕੱਚੀ ਪਰੇ।
ਉਹ ਤਾਂ ਇਹਦੀ ਗਲਤੀ ਤੀ, ਪੁੱਛ।
ਹਾਂ, ਕਿਆ ਹੋ ਗਿਆ ਤਾ?
ਮੇਰੀ ਕਿਆ ਗਲਤੀ ਸੀ?
ਖੜੋੜਿਆ ਪਰ ਰੋਕ ਲਿਆ।
ਗੇਰੇ ਇਹੀ ਲਾਏ ਆ, ਸਵਰਾਜ
ਹਾਂ,
ਇਹ ਤੂੰ ਦੱਸਦਾ ਕਿਆ ਚੱਕਰ ਆ,
ਦੇ ਉੱਪਰ ਨੂੰ ਜਾਵੇ ਸੋਨਾਲੀਕਾ ਥੋਂ ਖੜਾ ਵਿਚਾਰਾ, ਗੇੜੇ ਹੀ ਨਹੀਂ ਬਣੇ, ਉੱਥੇ ਹੀ ਖੜ ਗਿਆ ਬਾ। ਫੇਰ ਤਾਂ ਚਾਰ ਟਰੈਕਟਰਾਂ ਨੇ ਕੱਢਿਆ ਕਿ ਤਿੰਨ ਤੇ।
ਦੱਸਦਾ।
ਤਿੰਨ।
ਸੁਣ ਗੱਲ, ਤੂੰ ਤਾਂ ਦੱਸੇ ਦਾ ਵੀ ਤਾਂ ਦੱਸੇ ਦਾ।
ਹਾਂ ਤੀਆ ਮੈਂ ਆਪਣੇ ਵਾਲਾ ਲੈ ਗਿਆ ਤਾਂ।
ਮੈਂ ਵੀਡੀਓ ਤੀਆ ਪਾਉਣ ਲੱਗੇ, ਵੀਡੀਓ ਤੀਆ ਇਹ ਕਹਾ ਵੀਡੀਓ ਦੂਆ ਪਾ।
ਹੂੰ ਹੂੰ
ਮੈਂ ਤੀਆ ਚੱਲਣ ਦੇ ਪੁੱਛਿਆ, ਨਹੀਂ ਨਹੀਂ ਵੀਡੀਓ ਤੀਆ ਲਾ ਪਹਿਲਾਂ। ਮੈਂ ਕਿਹਾ ਤੀਆ ਲਾ ਲਾ, ਠੀਕ ਰਹੂੰਗਾ।
ਹੂੰ
ਨਹੀਂ ਦੂਆ ਲਾ ਲਾ ਚੱਕਰ, ਮੈਂ ਤੇਰੀ ਮਰਜ਼ੀ ਹੈ। ਮੇਰੀ ਕਿਆ ਗਲਤੀ ਸੀ?
ਪਹਿਲੇ ਤੇ ਜ਼ਿਆਦਾ ਗੇੜੇ ਹੋ ਗਏ, ਮੂਹਰੇ ਵਾਲੇ ਤੇ ਗੇੜੇ ਹੀ ਨਹੀਂ ਰਹੇ।
ਉਹ ਤਾਂ ਬਾਣੀ ਨਹੀਂ ਚੱਕਰ।
ਫੇਰ ਇਹਨੂੰ ਪਤਾ ਹੈ ਕਿਹੜਾ ਦਾ ਹੈ।
ਰੁਕ ਗਿਆ ਸੜਕ 'ਤੇ ਰੋਕਣੇ ਕਰਕੇ, ਜੇ ਬੈਕ ਕਰਦੇ ਤਾਂ ਖਦਾਨਾ 'ਚ ਜਾਂਦਾ।
ਉਹ ਇਹਨੂੰ ਸਾਰਾ ਪਤਾ, ਇਹਨੂੰ ਪਤਾ ਹੈ, ਸਾਰੇ ਟਰੈਕਟਰ ਚਲਾ ਲੈਂਦਾ ਇਹ।
ਫੇਰ ਕਿਆ ਕਰਿਆ, ਇੱਧਰ ਵੀ ਉਹ ਤੱਕ ਸੜਕ ਜਾਮ ਹੋ ਗਈ।
ਅੱਛਾ, ਦੂਆ ਪਾ ਕੇ ਉਹਦਾ ਤੀਆ ਲਵਾਤਾ ਹੁਣ।
ਦੋਹਾਂ ਨੇ ਦੂਆ ਲਾ ਲਿਆ, ਉਹਦੇ ਗੇੜੇ ਨਹੀਂ ਬਣੇ ਸਵਰਾਜ ਗੱਲ ਸੋਨਾਲੀਕਾ ਦੇ।
ਠੀਕ ਵਿੱਚ ਤੀ ਮਿੰਟ ਦਾ
ਇਹਨੂੰ ਸਾਰਿਆਂ ਦਾ ਪਤਾ, ਦੇਖ ਲੈ, ਸਾਨੂੰ ਨਹੀਂ ਆਉਂਦਾ ਹੈਗਾ ਇਹ ਜਦ
ਇਹ ਉਹਦਾ ਏ ਬੀ ਸੀ ਡੀ ਨਵਾਂ ਤਾਂ ਸੋਨਾਲੀਕਾ ਉਹਦੇ ਤੇ ਚੱਕਰ ਕਿੱਥੇ ਮਿਲਣੇ ਤੇ ਦੂਏ ਦਾ, ਇਹ ਸਿੰਪਲ ਹੋਣਾ।
ਹਾਂ ਹੂੰ ਇਹਨੂੰ ਪਤਾ ਫੇ ਉਸ ਟਾਈਮ ਤਾਂ ਪਤਾ ਨਹੀਂ ਲੱਗਿਆ ਜਿਹੜੇ ਟਾਈਮ ਗੇਅਰ ਪਾਉਣਾ ਤਾਂ।
ਉਹਨੇ ਪ੍ਰੋਸੈਸਰ ਜਾ ਕੇ ਮੈਨੂੰ ਕਹਿੰਦਾ ਫਿਰ
ਉਹ ਨਾਲੇ ਸਿੰਪ
ਤੂੰ ਦੱਸੀਦਾ ਹੀ ਨਹੀਂ ਹੁੰਦਾ ਜਿਹਨੂੰ ਦੂਆ ਕਿਹੜਾ ਤੀਆ ਪਾ ਕੇ ਤੁਰ ਪੈਂਦਾ ਆਪਣਾ।
ਇਹ ਜ਼ੋਰ ਮਾਰੀ ਜਾਂਦਾ ਤੀ ਮੇਰੇ ਤਾਂ ਨਗਲੀ ਨੂੰ ਆਉਂਦਾ।
ਤੈਂ ਜ਼ਰੂਰੀ ਦੱਸਣਾ ਤਾਂ। ਮੁਰਲੇ ਟਰੈਕਟਰ ਦੇ ਹਮੇਸ਼ਾ ਵਾਧੂ ਗੇੜੇ ਚਾਹੀਦੇ ਆ,
ਹਾਂ,
ਪਿਛਲੇ ਦਿਨ ਚੱਕਰ ਆਉਂਦਾ।
ਪਿਛਲਿਆਂ ਦਾ ਤਾਂ ਕੋਈ ਚੱਕਰ ਹੀ ਨਹੀਂ।
ਜੇ ਜ਼ਿਆਦਾ ਤਾਂ ਉਹ ਆ ਮਾੜੀ ਜਿਹੀ ਰੇਸ ਹੌਲੀ ਕਰ ਲਾ।
ਹਾਂ ਰੇਸ ਹੌਲੀ ਕਰ ਲਾ।
ਨਾਲੇ ਉਹਦਾ ਤਾਂ ਫਿਰ ਹੋਰ ਚੱਕਰ ਆ ਨਾ, ਉਹ ਗੇਅਰ ਵੀ ਏ ਬੀ ਸੀ ਡੀ ਦਾ, ਉਹਦਾ ਉਹਦੇ ਨਾਲ ਤਾਂ ਫੜਨੇ ਤਾਂ ਫਿਰ।
ਹਮੇਸ਼ਾ ਤੀਏ ਲੋ ਵਿੱਚ ਟਰੈਕਟਰ ਨਿਕਲਦਾ ਹੈ, ਜਿਹੜੇ ਉਹ ਜਿਹੇ ਸਾਡੇ ਵਾਲੇ ਆ ਕੋਈ ਉਹ ਜਿਹਾ।
ਨਹੀਂ ਮੂਰੇ ਵਾਲੇ ਟਰੈਕਟਰ ਦਾ ਤੀਆ, ਪਿਛੇ ਵਾਲੇ ਦਾ ਦੂਆ।
ਹਾਂ,
ਜੇ ਜਿਹੜੇ ਡਬਲ ਗੇਅਰ ਆ, ਹੁਣ ਜਿਹੜੇ ਤਾਂ A B C D ਆ ਉੱਥੇ ਦਾ ਪੰਗਾ ਹੀ ਪੈਂਦਾ ਰਹਿੰਦਾ,
ਏ ਬੀ ਸੀ ਡੀ ਆ, ਉਹਦਾ ਤਾਂ ਫਿਰ ਦੇਖਣਾ ਪੈਣਾ। A B C D simple tractor ਨਾਲ ਪੰਗਾ ਪੈ ਜਾਂਦਾ, ਉਹ ਲੋਡ ਨਹੀਂ ਆਉਂਦਾ
ਪਤਾ ਹੀ ਨਹੀਂ ਲੱਗਦਾ।
ਬਹੁਤ ਪੰਗੇ ਪੈਂਦੇ ਆ।
ਚੱਕਰ। ਏ ਬੀ ਸੀ ਡੀ ਜਿਹੜਾ ਕ- ਕਰੂਗਾ ਹੀ ਨਹੀਂ, ਉਹਨੂੰ ਕਿਆ ਚੱਕਰ ਮਿਲਾਊਗਾ, ਉਹਨੂੰ ਪਤਾ ਹੀ ਨਹੀਂ ਲੱਗਣਾ ਵੀ ਸੀ ਚਲਾਉਣਾ ਡੀ ਚਲਾਉਣਾ।
ਇਹ ਤਾਂ ਵੱਧ ਗੇੜੇ ਰੱਖ ਲਓ ਆਪਣਾ।
ਇਹਦਾ ਇੱਕ ਹੀ ਹੱਲ ਆ ਵੀ ਪਿਛਲੇ ਟਰੈਕਟਰ ਦੇ ਬ- ਬੜੇ ਗੇਅਰ 'ਚ ਰੱਖੋ।
ਹੁਣ ਉਧਰ ਮੇਰੀ ਵੀਡੀਓ 'ਚ ਇਹਨੇ ਟੋਚਨ ਪਾਇਆ ਤਾਂ ਮੇਰੇ ਟਰੈਕਟਰ ਨੂੰ, ਅਸੀਂ ਵੀਡੀਓ ਬਣੀ ਵੀ ਆ ਸਾਡੀ, ਜਿੱਦਣ ਰੇਹ ਫਸਿਆ ਤਾਂ ਫਸਾਇਆ ਵੀ ਇਹਨੇ ਟਰੈਕਟਰ ਮੇਰਾ, ਮੇਰਾ ਖੇਤ ਗਿੱਲਾ ਕਰਿਆ ਪਿਆ ਤਾਂ ਮੈਂ ਜਾ ਜਾ ਕੇ ਉੱਥੇ ਰੇਹ ਤਾਰਨ ਲੱਗਿਆ, ਟਰੈਕਟਰ ਫਸ ਗਿਆ ਬਾਈ।
ਅੱਛਾ ਜੀ। ਹੂੰ ਹੂੰ
ਮੈਂ ਦੇਖਿਆ ਨਹੀਂ ਵੀ ਗਿੱਲਾ ਕਰਿਆ ਬਾਈ, ਇਹਨੇ ਗਿੱਲਾ ਕਰਤਾ ਧਾਨਾਂ ਦਾ। ਚੱਲ ਇਹਨੂੰ ਟੋਚਨ ਨੂੰ ਬੁਲਾਇਆ, ਹਾਲੇ ਹਾਈ ਗੇਅਰ 'ਚ ਟੋਚਨ ਪਾਇਆ। ਦੱਸ ਬੰਦੇ ਨੇ ਕਮੈਂਟ ਕਰਿਆ, ਕਹਿੰਦੇ ਦਿੱਲੀ ਦਾ ਹਾਈ ਗੇਅਰ ਤਾਂ ਬਾਈ ਤਾਂ ਨਹੀਂ ਨਿਕਲਿਆ, ਨਹੀਂ ਪਹਿਲੀ ਵਾਰ 'ਚ ਨਿਕਲ ਜਾਣਾ, ਮੁੜ ਕੇ ਟਰੈਕਟਰ ਨਹੀਂ ਨਿਕਲਿਆ।
ਇਹ ਹਾਈ ਕਹਦੇ ਭਾਈ ਉਹ
ਪਹਿਲੇ ਹਾਈ ਪੈ ਗਿਆ।
ਮੈਂ ਨੂੰ ਕਿਆ ਕਰੇਗਾ, ਆਈ ਪਾ ਲਓ ਮੈਂ ਆਈ ਪਾ ਲੈ।
ਲੈ ਤੈਨੂੰ ਆਪਣੇ ਟਰੈਕਟਰ ਦਾ ਪਤਾ ਹੋਣਾ ਚਾਹੀਦਾ, ਕਾਲਾ ਦਾ ਤੈਨੂੰ ਕਹੂੰਗਾ ਵੀ ਇੱਥੇ ਨੂੰ ਤਾਰ,
ਮੂਹਰੇ ਪਾਇਆ ਵਾ ਮੂਹਰੇ
ਤੈਂ ਟਰੈਕਟਰ ਤੋੜਨਾ ਹੈ, ਮਰਾ ਕੇ ਝੂਟਾ।
ਕੋਈ ਗੱਲ ਨੀ, ਤੇਰੇ ਬੱਬੇ ਨੂੰ ਦੇ।
ਨਹੀਂ, ਮੂਹਰੇ ਪਾਇਆ ਵਾ ਟਰੈਕਟਰ ਦਾ,
ਕਾਹਨੂੰ ਬੈਗ ਪਾਏ ਤੇ ਦੋ। ਹਾਂ ਇਹਦੇ ਵਾਲਾ ਮੂਹਰੇ ਤਾਂ ਹਾਂ
ਮੂਹਰੇ ਪਾਇਆ ਵਾ ਇਹਦਾ ਤਰਾਉਣ ਵਾਲੇ ਕੰਮ ਕਰਦਾ ਫਿਰ ਇਹ।
ਗੱਬੇ ਕਿਸੇ ਦਾ ਹੋਰ ਤਾਂ ਦਾ ਪਿੱਛੇ ਨੂੰ ਖਿੱਚ ਰਹੇ ਤੇ
ਦੋ ਵੀ ਦੋ ਵੀ ਹੋ ਜਾਣੇ ਟਰੈਕਟਰ ਤੇ ਕਈ ਵਾਰ ਇੰਨੇ ਝੂਟਾ ਵਜੇ ਤੇ।
ਜਿਹੜੇ ਜਾਣ ਕੇ ਸ਼ਾਰਟ ਕਰਦਾ ਤਾਂ ਸੰਗਾ ਸੰਗੜ ਤੋੜਨੇ ਨੂੰ ਫਿਰਦਾ ਤਾਂ ਇਹ, ਤੈਨੂੰ ਨਹੀਂ ਪਤਾ, ਇਹ ਤਾਂ ਹੀ ਆਈ ਪਾਇਆ ਇਹਨੇ ਵੀ ਸੰਗਾ ਤੋੜਾ ਇਹਦਾ।
ਨਾ ਨਾ, ਖੁੱਲ ਜਾਂਦਾ ਟਰੈਕਟਰ ਤਾਂ ਦੋ ਮਿੰਟ ਲੱਗਣੇ ਆ।
ਇਹਨੂੰ ਪਟਿਆਲੇ ਲੈ ਕੇ ਜਾਣਾ ਆਪਾਂ ਨੇ ਹੁਣ ਜਾਣਾ, ਇਹਨੂੰ ਕੁੰਡੀਆਂ ਲੈ ਕੇ ਦੇਣੀ ਯਾਰ।
ਹਾਂ, ਮੈਂ ਵੀ ਲਿਆਉਣਾ ਯਾਰ ਉੱਥੇ ਟੋਚਨੀ।
ਬੋਲਦਾ ਨਹੀਂ ਹੈਗਾ ਖੁੱਲ ਕੇ।
ਗੇਰਾਂ ਚੁਣ ਜਾਏਗਾ ਕੰਮ।
ਰੋਕਦੇ ਮੀਂਹ ਅੱਜ, ਇਹਨੂੰ ਚੱਕ ਕੇ ਅੱਜ ਵਿਹੜੇ 'ਚ ਪਾ ਦੋ।
ਕਿਆ ਕਹਿੰਦਾ ਉਹ?
ਕਹੀ ਜਾਂਦੀ।
ਅੱਜ ਅੱਜ ਦਾ ਦੇਖ ਲੈ ਨਿਖਰਿਆ ਪਿਆ, ਪਤਾ ਨਹੀਂ ਕਿਹੜੀ ਕਰੀਮ ਲਾ ਕੇ ਆਇਆ।
ਮਰਜ਼ੀ ਤੇਰੀ ਦੱਲੀ। ਮੈਂ ਕਹਿੰਦਾ ਮੀਂਹ ਚ ਨਹਾਤਾ ਵਾ ਲੱਗਦਾ।
ਕੱਖਾਂ ਕੁੱਖਾਂ ਦੇ ਵਿਹਲਾ ਹੋ ਕੇ ਆਇਆ ਹੋਣਾ, ਨਾ ਆਇਆ ਹੋਣਾ ਨੀ।
ਹਾਂ, ਮੀਂਹ ਤਾਂ ਨਹੀਂ ਗਿਆ ਅੱਜ, ਮੀਂਹ ਚ ਨਹੀਂ ਗਿਆ ਅੱਜ।
ਹਾਂ, ਮਰਜ਼ੀ ਦੱਲੀ ਦੀ ਭਾਈ, ਅਸੀਂ ਤਾਂ ਕੁਝ ਨਹੀਂ ਕਹਿ ਸਕਦੇ, ਦੱਲੀ ਮਾਲਕ ਆ। ਚੱਲ ਠੀਕ ਆ ਦੱਲੀ, ਫਿਰ ਦਰਿਆ ਦੇਖ ਆਉਣਾ ਦਾ, ਗੇੜਾ ਮਾਰੇ ਆਉਣਾ ਦਾ।
ਬਾਈ ਸਾਨੂੰ ਆਪਾਂ ਕਿਹੜਾ ਪੁੱਛਦੇ ਆ?
ਹਾਂ,
ਅੱਛਾ, ਲੈ
ਠੀਕ ਨੀ ਗੱਲ?
ਉਹੀ
ਕੇ ਨਹੀਂ ਗਏ ਬਾਈ ਤੈਨੂੰ?
ਸੱਚੀ ਗੱਲ ਕਹਿੰਦੇ ਆ।
ਗੱਲ ਆ।
ਨਹੀਂ, ਮੈਂ ਕਦ ਗਿਆ ਦਰਿਆ ਆਪਣਾ, ਇਹ ਤਾਂ ਦੱਸ ਦੇ।
ਕਹਿੰਦਾ ਵੀ ਲੈ ਕੇ ਜਾਓ,
ਆਪਾਂ ਬਾਈ ਕੋਈ ਨੀ ਪੁੱਛਦੇ।
ਹੈਂ, ਹੁਣ ਇੱਥੇ ਟਰਾਲੀ ਭਰ ਕੇ ਲੈ ਜਾਵਾਂ।
ਕਹਿੰਦਾ ਲੈ ਕੇ ਜਾਓ।
ਲੈ ਉੱਤੇ ਮਾਰ ਵੀ ਜਾਵਾਂਗੇ ਜੀ, ਮੋਟਰਸਾਈਕਲ ਕਰਕੇ ਜਾਈ ਤੁਰ ਪੈਂਦੇ ਆ।
ਨਵਾਂ ਟਰਾਲਾ ਲੱਦ ਲੋ, ਨਾਲੇ ਗੇੜਾ ਹੋ ਗਿਆ, ਨਾਲੇ
ਜਿਹਦੇ ਰੋਡ ਪੈਂਦੀ ਆ ਸਾਡੇ ਕੋਲ ਆ ਜਾਂਦੇ ਆ।
ਹਾਂ, ਇਹਦਾ ਹੈ।
ਅੱਧੇ ਪਿੰਡ ਦਾ ਗੇੜਾ ਹੋ ਗਿਆ।
ਮਰਜ਼ੀ ਭਾਈ ਦੱਲੀ ਦੀ, ਅਸੀਂ ਤਾਂ ਕੁਝ ਨਹੀਂ ਕਹਿੰਦੇ ਹੈਗੇ। ਉਹ ਦੱਲੀ ਜਦ ਦੇਖਿਆ ਦਰਿਆ ਦਰੂ ਜੇ ਘਟਦਾ ਏ, ਕਰਦੇ ਆਰਡਰ ਤੇਰੀ ਸੁਣੇ ਲਵੇ। ਹੂੰ
ਨਦੀ ਦੇਖ ਲਈ, ਦਰਿਆ ਦੇਖ ਲਈ, ਇੱਕੋ ਗੱਲ ਹੈ ਯਾਰ। ਹੈਨਾ ਜੀ।
ਜਿਹੜਾ ਗੇਟ ਖੁੱਲਣੇ ਆ, ਉਹ ਸਵਾਦ ਥੋੜੀ ਆਉਣਾ ਨਦੀ ਨੂੰ।
ਇੰਨਾ ਤਾਂ ਨਹੀਂ ਉਰੇ ਗਾਹਾਂ ਹੀ ਪਾਣੀ ਹੋਰ
ਨਾਲੇ ਉੱਥੇ ਰੇਹੜੀਆਂ ਲੱਗੀਆਂ ਹੋਈਆਂ ਗੋਲ ਗੱਪੇ ਵਾਲੀ, ਕਾਸੇ ਵਾਲੀਆਂ, ਉਹ ਇੱਥੇ ਨਦੀ 'ਤੇ ਥੋੜੀ ਹੋਣੀ ਹੈ।
ਹੈਗੀਆਂ ਤਾਂ ਇੱਥੇ।
ਲੈ,
ਇਹ ਤਾਂ ਗੋਲ ਗੱਪੇ ਨੇ ਤੇ ਅੱਡੇ ਪਰੇ ਆ, ਉਹ ਗੱਲ ਛੱਡ ਦੇ।
ਨਹੀਂ ਇਹ ਤਾਂ ਇਹ ਤਾਂ ਹੈਗਾ।
ਦੱਲੀ ਦੀ ਰੇੜੀ, ਦੱਲੀ ਦੀ ਰੇੜੀ ਉਰਲੇ ਪਾਸੇ ਆ।
ਨਹੀਂ ਉੱਥੇ ਭਾਂਤ ਭਾਂਤ ਆ ਨਾ ਆਪਸ਼ਨ ਬਹੁਤ ਆ ਨਾ ਉੱਥੇ ਫਿਰ।
ਦਿੱਲੀ ਦੀ ਤਾਂ ਟਾਹਲੀ ਕੋਲੇ ਇੱਥੇ ਉਹ।
ਚੱਲ ਠੀਕ ਆ ਦੱਲੀ, ਫਿਰ ਚੰਗਾ ਬਾਈ, ਮਿਲਦੇ ਆ ਜੀ ਕੱਲ ਨੂੰ। ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ।